ਹਰਪ੍ਰੀਤ ਡੈਂਪਲ, ਇੱਕ ਮਨਪ੍ਰੀਤ ਮਨੀ ਲੋਪੋਂ ਕੇ ਵਾਰ ਦਾ।
ਜੀ। ਜੀ।
ਇਹਨਾਂ ਨਾਲ ਮੇਰੀ ਗੱਲ ਹੋਈ, ਇਹ ਕਹਿੰਦੇ ਵੀ ਪੰਜਾਬ ਆ ਜਾ, ਵੀ ਸਾਡੇ ਸਹੁਰਾ ਸਾਹਿਬ ਜੱਜ ਲੱਗੇ ਹੋਏ ਨੇ ਹਾਈ ਕੋਰਟ 'ਚ। ਇਹ ਕਹਿੰਦੇ ਵੀ ਕੋਈ ਨਹੀਂ, ਆਪਾਂ ਜ਼ਮਾਨਤ ਤੇਰਾ ਵੀ ਰਫਾ ਦਫਾ ਵੀ ਕਰਵਾ ਸਕਦੇ ਆ, ਵੀ ਕਿਵੇਂ ਵੀ ਹੋ ਸਕਦਾ, ਵੀ ਮੇਰਾ ਸਹੁਰਾ ਸਾਹਿਬ ਜੱਜ ਲੱਗੇ ਨੇ ਹਾਈ ਕੋਰਟ 'ਚ। ਅੱਠ ਦਸ ਲੱਖ ਰੁਪਈਆ ਐ ਗੱਲ ਜੀ ਇਹਨਾਂ ਨੇ ਕੀਤੀ।
ਜੀ।
ਇਹਨਾਂ ਨੂੰ ਜਿਹੜੇ ਮੈਂ ਨਗਦ ਕੀਤੇ ਨੇ, ਬਾਕੀ ਇਹਨਾਂ ਨੇ ਮੇਰੇ ਮੋਬਾਈਲ 'ਚੋਂ ਕੱਢ ਲਏ, ਮੈਨੂੰ ਨਹੀਂ ਉਹ ਪਤਾ, ਬਾਅਦ 'ਚ ਪਤਾ ਲੱਗਿਆ ਜਦੋਂ ਮੈਂ ਜੇਲ੍ਹ 'ਚੋਂ ਸੁੱਟ ਕੇ ਆਇਆ। ਇਹਨੇ ਮੇਰੇ ਤੋਂ ਕੈਸ਼ ਦੋ ਲੱਖ ਵੀਹ ਹਜ਼ਾਰ ਰੁਪਈਆ ਮੈਂ ਦਿੱਤਾ, ਇੱਕ ਦੋ ਲੱਖ ਦਾ ਚੈੱਕ ਪਾਇਆ I H D F C, ਜਿਹੜੇ ਮੈਂ ਆਪਦੇ ਹੱਥੀਂ ਪੈਸੇ ਦਿੱਤੇ ਨੇ।
ਜੀ। ਜੀ।
ਤੇ ਇੱਕ ਮੁੰਡੇ ਤੋਂ ਮੈਂ ਚਾਲੀ ਹਜ਼ਾਰ ਰੁਪਈਆ ਮੋਗੇ ਦਾ ਸੀਗਾ, ਉਹ ਤੋਂ ਮੈਂ ਚਾਲੀ ਹਜ਼ਾਰ ਰੁਪਈਆ ਪਵਾਇਆ ਸੀ, ਬਾਕੀ ਮੋਬਾਈਲ ਇਹਦੇ ਕੋਲੇ ਸੀ।
ਜੀ। ਜੀ। ਟੋਟਲ ਕਿੰਨੀ ਕੁ ਰਕਮ ਸੀ?
ਹੋਊ ਜੀ ਅੱਠ ਨੌ ਲੱਖ ਰੁਪਈਆ ਹੋਊ। ਕਿਉਂ ਜਦੋਂ ਇਹ ਕਾਗਜ਼ ਪੱਤਰ ਲੈ ਕੇ ਆਉਂਦੇ ਹਾਈ ਕੋਰਟ ਦੇ ਜੱਜ ਤੇ ਇਹਦੇ ਕੋਲੇ ਫਾਈਲਾਂ ਹੁੰਦੀਆਂ ਸੀਗੀਆਂ ਆਪਦੀ ਵੀ, ਇਹਦੇ ਕੋਲੇ ਫਾਈਲ ਹੁੰਦੀ ਸੀ ਵੀ ਮੈਂ ਵਕੀਲ ਆ, ਹਰਪ੍ਰੀਤ ਲਿਖਿਆ ਹੁੰਦਾ ਸੀ ਉੱਤੇ, ਤੇ ਜੱਜ ਦੇ ਵੀ ਇਹਦੇ ਕੋਲੇ ਫਾਈਲਾਂ ਹੁੰਦੀਆਂ।
ਜੀ। ਜੀ।
ਮੈਨੂੰ ਐ ਹੋ ਗਿਆ ਵੀ ਚਲੋ ਹੋ ਸਕਦਾ ਵੀ ਜਿਹੜਾ ਕਾਗਜ਼ ਪੱਤਰ ਚੱਕੀ ਫਿਰਦਾ, ਆਪਾਂ ਨੂੰ ਇਹੀ ਵਿਸ਼ਵਾਸ ਹੁੰਦਾ ਤਾਂ ਆਪ ਨੂੰ ਵਕੀਲ ਦੱਸਦਾ ਜੀ, ਆਪਦੇ ਸਹੁਰੇ ਨੂੰ ਜੱਜ ਦੱਸਦਾ ਹੁੰਦਾ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਕਿਸੇ ਉੱਚ ਅਧਿਕਾਰੀ ਦਾ ਨਾਂ ਲੈ ਕੇ ਐਡਾ ਪਾਗਲ ਨਹੀਂਗਾ। ਜਿਹੜੇ ਬੰਦੇ ਕੋਰਟ ਕਚਹਿਰੀਆਂ 'ਚ ਰਹਿਣ ਵਾਲਾ ਬੰਦਾ ਹੋਊਗਾ, ਉਹ ਐਦਾਂ ਦੇ ਗਲਤ ਕੰਮ ਕਰੂਗਾ? ਮੈਨੂੰ ਤੁਸੀਂ ਦੱਸੋ ਤੁਸੀਂ।
ਹਾਂਜੀ ਹਾਂਜੀ, ਉਹਨੇ ਮੈਨੂੰ ਪਹਿਲੀ ਵਾਰ ਡਾਕੂਮੈਂਟ ਲਏ, ਮੈਨੂੰ ਕਹਿੰਦਾ ਵੀ ਤੇਰੀਆਂ ਜ਼ਮਾਨਤਾਂ ਜਮੂਨਤਾਂ ਹੋਣੀਆਂ ਨੇ।
ਕੁਝ ਡਾਕੂਮੈਂਟ ਵੀ ਤੁਹਾਡੇ ਉਹਨਾਂ ਕੋਲੇ ਹੈਗੇ? ਜੀ।
ਉਹਨੇ ਮੇਰੇ ਤੋਂ ਸਾਈਨ ਕਰਾਏ, ਦੂਜੇ ਦਿਨ ਆ ਕੇ ਕਹਿੰਦਾ ਵੀ ਤੇਰੇ ਸਾਈਨ ਮਿਲੇ ਨਹੀਂ ਹੈਗੇ, ਗਲਤ ਹੋ ਗਏ। ਦੁਬਾਰੇ ਫੇਰ ਉਹਨੇ ਸਾਈਨ ਕਰਾ ਲਏ।
ਅਸੀਂ ਤਾਂ ਆਪਦੇ ਪੈਸੇ ਲੈਣੇ ਸੀ, ਅਸੀਂ ਆਪਦੇ ਪੈਸੇ ਲਏ ਆ, ਠੀਕ ਹੈ। ਜਿਹੜੀ ਇਹ ਗੱਡੀ ਦੀ ਗੱਲ ਕਰਦਾ ਵਾ, ਉਹ ਉਨੱਤੀ ਤੀਹ ਨੰਬਰ ਫਾਰਮਾਂ ਤੇ ਨੇ ਸਾਈਨ ਕਰਕੇ ਦਿੱਤੇ ਆ ਬਕਾਇਦਾ। ਸਾਡੇ ਕੋਲ ਹਰ ਇੱਕ ਚੀਜ਼ ਰਿਟਨ ਦੇ ਵਿੱਚ ਆ।
ਮੈਂ ਕਿਸੇ ਤੋਂ ਸੁਣਦਾ ਵੀ ਉਹ ਕਹਿੰਦਾ ਜੀ ਮੇਰੇ ਤੋਂ ਇਹਨੇ ਵਿਆਜੂ ਪੈਸੇ ਲਏ ਸੀ।
ਜੀ ਬਿਲਕੁਲ ਜੀ।
ਵਿਆਜੂ ਪੈਸੇ ਬੰਦਾ ਕਿਸੇ ਜਾਣ ਪਛਾਣ ਤੋਂ ਬਿਨਾਂ ਤਾਂ ਪੈਸੇ ਦਿੰਦਾ, ਜੇ ਵਿਆਜੂ ਪੈਸੇ ਦਿੰਦਾ ਇੱਕ ਆਧਾਰ ਕਾਰਡ ਤੇ ਮੋਹਰ ਲਾਉਣ ਨਾਲ ਜਾਂ ਆਧਾਰ ਕਾਰਡ ਤੇ ਸਾਈਨ ਕਰਨਾ, ਮੈਨੂੰ ਵੀਹ ਲੱਖ ਰੁਪਇਆ ਦੇ ਦੇਵੇ, ਮੈਂ ਪੰਜਾਹ ਬੰਦਿਆਂ ਦੇ ਸਾਹਮਣੇ ਤੋਂ ਸਾਈਨ ਕਰਕੇ ਤਾਂ ਆਧਾਰ ਕਾਰਡ ਨਾਲ ਇਹਨੂੰ ਮੈਂ ਦੇ ਦਿੰਦਾ। ਇੱਕ ਪਾਸੇ ਇਹ ਉਹ ਦਰਖਾਸਤ ਲਿਖਦਾ ਜੀ ਇਹਦਾ ਹੋਟਲ ਬਹੁਤ ਵਧੀਆ ਚੱਲਦਾ, ਬਹੁਤ ਵਧੀਆ ਇਹਦਾ ਕੰਮ ਆ, ਫਿਰ ਮੈਨੂੰ ਇਹ ਤੋਂ ਪੰਜ ਲੱਖ ਲੈਣ ਦੀ ਜ਼ਰੂਰਤ ਕੀ ਪੈ ਗਈ, ਮੇਰੇ ਤਾਂ ਆਪਦਾ ਪਿੰਡ 'ਚ ਸੰਬੰਧ ਵਧੀਆ ਨੇ। ਜਾਂ ਕੋਈ ਦੁਕਾਨ ਖੋਲ੍ਹੀ ਹੈ ਜਾਂ ਇਹਦਾ ਕੋਈ ਮਹਿਕਮਾ ਇਹੋ ਜਿਹਾ ਕੰਮ ਕਰਦਾ, ਫਾਈਨੈਂਸ ਦਾ ਕੰਮ ਕਰਦਾ, ਵੀ ਇਹਨੇ ਮੈਨੂੰ ਵਿਆਜ ਤੇ ਪੈਸੇ ਦਿੱਤੇ, ਮੇਰਾ ਇਹਨੇ ਕੀ ਡਾਕੂਮੈਂਟ ਰੱਖੇ, ਮੇਰੀ ਕੀ ਇਹਨੇ ਕੋਈ ਜ਼ਮੀਨ ਦੇ ਕਾਗਜ਼ ਰੱਖੇ ਜਿਹੜੇ ਇਹਨੇ ਮੈਨੂੰ ਪੰਜ ਲੱਖ ਰੁਪਇਆ ਵਿਆਜ ਤੇ ਦਿੱਤਾ।
ਤੁਸੀਂ ਇਹਨੂੰ ਵਿਆਜੀ ਪੈਸੇ ਦਿੱਤੇ ਸੀਗੇ ਜੀ?
ਬਿਲਕੁਲ ਦਿੱਤੇ ਬਾਈ, ਮੇਰੇ ਕੋਲ ਆਪਦਾ ਸਰਟੀਫਿਕੇਟ ਆ, ਮੇਰੇ ਕੋਲ ਕੰਪਨੀ ਹੈ Goodwill Real Estate and Finance Company.
ਸਾਡਾ ਪਿੰਡ ਰੰਗੀਆਂ ਪੈਂਦਾ, ਉਰੋਂ ਜਗਰਾਵਾਂ ਤੋਂ ਸੱਤਰ ਕਿਲੋਮੀਟਰ ਪੈ ਜਾਂਦਾ।
ਜੀ।
ਮੈਂ ਪੰਜ ਛੇ ਵਾਰੀ ਜਗਰਾਵਾਂ ਹਾਜ਼ਰੀ ਲਵਾ ਕੇ ਗਿਆ, ਉਹ ਬੰਦੇ ਦਾ ਘਰ ਥਾਣੇ ਦੇ ਸਾਹਮਣੇ ਆ, ਉਹ ਇੱਕ ਵਾਰੀ ਵੀ ਹਾਜ਼ਰੀ ਲਵਾਉਣ ਨਹੀਂ ਆਇਆ।
ਜੀ।
ਮੈਂ ਇਹਨੂੰ ਵਿਆਜੂ ਪੈਸੇ ਦਿੱਤੇ ਸੀਗੇ ਤੇ ਆਪਦੇ ਲੈ ਲਏ। ਮੇਰੇ ਕੋਲ ਇੱਕ ਇੱਕ ਡਾਕੂਮੈਂਟ ਆ। ਇਹਨੇ ਐਸਐਸਪੀ ਨੂੰ ਦਰਖਾਸਤ ਵੀ ਦਿੱਤੀ, ਉਹ ਦਫ਼ਤਰ ਦਾਖਲ ਹੋ ਗਈ ਆ।
ਇੱਕੀਵੀਂ ਸਦੀ ਚੱਲ ਰਹੀ ਤੇ ਇੱਕੀਵੀਂ ਸਦੀ ਦੇ ਵਿੱਚ ਕਹਿੰਦੇ ਕਿਸੇ ਤੇ ਵਿਸ਼ਵਾਸ ਕਰਨ ਦਾ ਨਤੀਜਾ ਇਹ ਮਿਲ ਜੂ, ਸ਼ਾਇਦ ਕਿਸੇ ਨੇ ਸੋਚਿਆ ਨਹੀਂ ਹੋਣਾ। ਇੱਕ ਅਜਿਹੀ ਕਹਾਣੀ ਲੈ ਕੇ ਆਇਆ, ਪਰ ਇੱਥੇ ਕੱਲੀ ਵਿਸ਼ਵਾਸ ਵਾਲੀ ਕਹਾਣੀ ਨਹੀਂ, ਇੱਥੇ ਜੋ ਮਾਨ ਸਰਕਾਰ ਦੇ ਦਾਅਵੇ ਕੀਤੇ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਦੇ, ਤੇ ਹਰ ਰੋਜ਼ ਆਪਾਂ ਇਸ਼ਤਿਹਾਰ ਪੜ੍ਹਦੇ ਹਾਂ ਕਿ ਭ੍ਰਿਸ਼ਟਾਚਾਰ ਦੇ ਵਿੱਚ ਇੰਨੇ ਦੋਸ਼ੀ ਗ੍ਰਿਫਤਾਰ, ਇੰਨੇ ਦੋਸ਼ੀ ਗ੍ਰਿਫਤਾਰ, ਪਰ ਭ੍ਰਿਸ਼ਟਾਚਾਰ ਅੱਜ ਵੀ ਪੰਜਾਬ ਦੇ ਵਿੱਚੋਂ ਬੰਦ ਨਹੀਂ ਹੋਇਆ। ਇੱਕ ਅਜਿਹੀ ਕਹਾਣੀ ਲੈ ਕੇ ਆਏ ਜਿਸ ਦੇ ਵਿੱਚ ਇੱਕ ਜਗਰਾਉਂ ਦੇ ਨਾਮੀ ਵਿਅਕਤੀ ਨੇ ਕੁਝ ਸੀਨੀਅਰ ਅਫਸਰ ਅਧਿਕਾਰੀਆਂ ਦੇ ਨਾਮ ਤੇ ਲੱਖਾਂ ਰੁਪਏ ਦੀ ਫਿਰੌਤੀ ਲਈ, ਠੱਗੀ ਮਾਰੀ ਗਈ, ਸ਼ਰੇਆਮ ਠੱਗੀ ਮਾਰੀ ਗਈ ਸੀਨੀਅਰ ਅਫਸਰ ਅਧਿਕਾਰੀਆਂ ਦੇ ਨਾਮ ਤੇ। ਪੂਰੀ ਕਹਾਣੀ ਵਾਸਤੇ ਇੱਕ ਵਾਰੀ ਬਾਈ ਨਾਲ ਗੱਲਬਾਤ ਕਰਦੇ ਹਾਂ ਕਿ ਅਕਸਰ ਕਿਵੇਂ ਇੱਕ ਵਿਸ਼ਵਾਸਘਾਤ ਕਰਕੇ ਕਿ ਇੰਨੀ ਮੋਟੀ ਰਕਮ ਦਿੱਤੀ ਗਈ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ, ਮੇਰਾ ਨਾਮ ਹਰਨੇਕ ਸਿੰਘ ਜੀ, ਆਪਣਾ ਡੇਹਲੋਂ ਕੋਲੇ ਰੰਗੀਆਂ ਪਿੰਡ ਆ ਤੇ ਆਪਣਾ ਬੰਗਾਲ 'ਚ ਹੋਟਲ ਆ, ਦਾਲ ਖੁੱਲਾ, ਵੈਸਟ ਬੰਗਾਲ ਦੇ ਵਿੱਚ।
ਕੀ ਨਾਮ ਆ ਬਾਈ ਜੀ ਆਪਣਾ? ਕਿੱਥੋਂ ਦੇ ਰਹਿਣ ਵਾਲੇ ਹੋ? ਜੀ।
ਪਤਾ ਹੀ ਉਹ।
ਜਦੋਂ ਜਦੋਂ ਕਿਸੇ ਪਰਿਵਾਰ ਤੇ ਭੀੜਾ ਪੈ ਜਾਂਦੀ ਹੈ ਤਾਂ ਬੜੇ ਬੰਦੇ ਜਿਹੜੇ ਕਹਿੰਦੇ ਅਸੀਂ ਮਦਦ ਕਰ ਦਾਂਗੇ, ਤੇ ਜਿਸ ਪਰਿਵਾਰ ਤੇ ਭੀੜਾ ਪਈ ਹੁੰਦੀ ਉਹ ਹਰੇਕ ਬੰਦੇ ਦੀ ਬਾਂਹ ਫੜ ਲੈਂਦਾ। ਆਪਾਂ ਅਕਸਰ ਹੀ ਦੇਖਦੇ ਕਿਉਂਕਿ ਆਪਣਾ ਸਿਰ ਨਹੀਂ ਕਿਸੇ ਤੋਂ ਗੁੰਦਿਆ ਜਾਂਦਾ ਤੇ ਹੋਰਾਂ ਦੀ ਬੰਦਾ ਸਲਾਹ ਦੇ ਦਿੰਦਾ।
ਹਾਂਜੀ
ਤੁਹਾਡੇ ਨਾਲ ਵੀ ਕੁਛ ਐਸੀ ਕਹਾਣੀ ਹੋਈ?
ਹਾਂਜੀ ਹਾਂਜੀ ਮੇਰੇ ਨਾਲ ਵੀ ਇਹੀ ਹੋਇਆ। ਮੈਨੂੰ ਮੇਰੇ ਤੇ ਕੇਸ ਪੈ ਗਿਆ ਸੀ ਕੋਈ, ਮੈਂ ਉਸ ਟਾਈਮ ਬੰਗਾਲ ਦੇ ਵਿੱਚ ਹੀ ਸੀਗਾ ਤੇ ਮੇਰੇ ਤੇ ਕੇਸ ਪਿਆ।
ਜੀ। ਜੀ।
ਮੈਨੂੰ ਮੁੰਡਾ ਆਪਣੇ ਨਾਲ ਹੀ ਆ, ਜਗਰਾਵਾਂ ਦਾ ਹੀ ਆ, ਮੋਹਣੀ ਹੋਟਲ ਵਾਲਾ, ਉਹਨੇ ਦੱਸਿਆ, ਕਹਿੰਦਾ ਵੀ ਆਪਣਾ ਬੰਦਾ ਹੈਗਾ ਤੇਰਾ ਕੋਈ, ਜਿਵੇਂ ਵੀ ਇੱਧਰ ਉੱਧਰ ਲੈ ਦੇ ਕੇ ਕੰਮ ਕਰਾ ਦੂਗਾ।
ਜੀ, ਜੀ।
ਚਲੋ ਜੀ, ਮੇਰੀ ਉਹਨਾਂ ਨਾਲ ਗੱਲ ਹੋਈ, ਹਰਪ੍ਰੀਤ ਡੈਂਪਲ, ਇੱਕ ਮਨਪ੍ਰੀਤ ਮਨੀ ਲੋਪੋਂ ਕੇ ਵਾਰ ਦਾ।
ਜੀ, ਜੀ।
ਇਹਨਾਂ ਨਾਲ ਮੇਰੀ ਗੱਲ ਹੋਈ, ਇਹ ਕਹਿੰਦੇ ਵੀ ਪੰਜਾਬ ਆ ਜਾ, ਵੀ ਸਾਡੇ ਸਹੁਰਾ ਸਾਹਿਬ ਜੱਜ ਲੱਗੇ ਹੋਏ ਨੇ ਹਾਈ ਕੋਰਟ 'ਚ, ਵੀ ਆਪਾਂ ਤੇਰੀ ਗੱਲਬਾਤ ਕਰਾ ਦਾਂਗੇ।
ਜੀ। ਇਹ ਬਿਲਡਿੰਗ ਕਿੰਨਾ ਦੀ ਸੀ, ਡੈਂਪਲ ਦੀ ਸੀ ਜਾਂ ਮਨੀ ਦੀ ਸੀ?
ਇਹ ਦੋ ਹੀ ਸਮਝ ਲਓ ਵੀ ਮੈਂ ਅਸਲ 'ਚ ਮੈਂ ਮਨੀ ਨੂੰ ਮਿਲਿਆ, ਠੀਕ ਹੈ ਜੀ।
ਜੀ।
ਉਹਨੇ ਮੇਰੇ ਨਾਲ ਮੈਨੂੰ ਡੈਂਪਲ ਨਾਲ ਮਿਲਾਇਆ। ਮੈਂ ਇੱਕੀ ਤਰੀਕ ਨੂੰ, ਅੱਠਵਾਂ ਮਹੀਨਾ ਸਾਲ ਹੋ ਗਿਆ, ਮਨੀ ਦੇ ਘਰੇ ਆਇਆ।
ਜੀ। ਜੀ।
ਘਰੇ ਆ ਕੇ ਮੈਂ ਦੋ ਦਿਨ ਮਨੀ ਦੇ ਘਰੇ ਰਿਹਾ।
ਜੀ।
ਫਿਰ ਇਹਨਾਂ ਨੇ ਮੈਨੂੰ ਗੁਲਾਬੀ ਬਾਗ ਕੋਈ, ਇਹ ਕਹਿੰਦੇ ਵੀ ਸਾਡੀ ਕੋਠੀ ਆ ਉੱਥੇ ਵਿਹਲੀ ਪਈ ਆ, ਵੀ ਤੂੰ ਉੱਥੇ ਰਹਿ।
ਜੀ।
ਪੰਦਰਾਂ ਦਿਨ ਮੈਂ ਉੱਥੇ ਰਿਹਾ, ਨਾਲ ਜਵਾਕ ਵੀ ਮੇਰੇ ਰਹਿੰਦੇ ਹੁੰਦੇ ਸੀ।
ਜੀ। ਜੀ। ਯਾਨੀ ਕਿ ਇੱਕ ਗੱਲ ਇੱਥੇ ਆ ਵੀ ਤੁਸੀਂ ਪਰਚੇ ਚੋਂ ਭਗੌੜੇ ਚੱਲ ਰਹੇ ਸੀ, ਆਪਣੀ ਜ਼ਮਾਨਤ ਲਈ ਟੱਕਰਾਂ ਮਾਰ ਰਹੇ ਸੀ।
ਹਾਂਜੀ ਹਾਂਜੀ ਮੈਂ ਜ਼ਮਾਨਤ ਲਈ, ਮੈਂ ਜਦੋਂ ਪਤਾ ਕੀਤਾ ਵੀ ਜ਼ਮਾਨਤ ਕਰਾਉਣੀ ਆ, ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ, ਕਹਿੰਦੇ ਵੀ ਕੋਈ ਨਹੀਂ, ਆਪਾਂ ਜ਼ਮਾਨਤ ਤੇਰਾ ਵੀ ਰਫਾ ਦਫਾ ਵੀ ਕਰਵਾ ਸਕਦੇ ਆ, ਵੀ ਕਿਵੇਂ ਵੀ ਹੋ ਸਕਦਾ, ਵੀ ਮੇਰਾ ਸਹੁਰਾ ਸਾਹਿਬ ਜੱਜ ਲੱਗੇ ਨੇ ਹਾਈ ਕੋਰਟ 'ਚ, ਵੀ ਮੇਰੇ ਨਾਲ ਤੁਸੀਂ ਸੰਪਰਕ ਕਰੋ।
ਜੀ। ਜੀ।
ਇਹਨਾਂ ਕੋਲੇ ਮੈਂ ਆਏ, ਇਹਨਾਂ ਨੇ ਮੇਰਾ ਮੋਬਾਈਲ ਫੜ ਲਿਆ, ਕਹਿੰਦੇ ਵੀ ਤੈਂ ਮੋਬਾਈਲ ਨਹੀਂ ਚਲਾਉਣਾ, ਵੀ ਤੇਰੀ ਲੋਕੇਸ਼ਨ ਟਰੇਸ, ਥੋੜ੍ਹਾ ਜਿਹਾ ਸਮਝ ਲਓ ਡਰਾ ਤਾਂ ਲਾ ਲਓ, ਜਿਵੇਂ ਵੀ ਲਗਾ ਲਓ।
ਜੀ। ਜੀ। ਜੀ ਜੀ ਬਿਲਕੁਲ।
ਤੇ ਫਿਰ ਮੇਰਾ ਇਹਨਾਂ ਨੇ ਮੋਬਾਈਲ ਫੜ ਕੇ ਰੱਖ ਲਿਆ। ਮੈਨੂੰ ਕਹਿੰਦੇ ਵੀ ਤੇਰੇ ਨਾਲ ਅੱਠ ਦਸ ਲੱਖ ਰੁਪਈਆ ਐ ਗੱਲ ਜੀ ਇਹਨਾਂ ਨੇ ਕੀਤੀ।
ਜੀ।
ਇਹਨਾਂ ਨੂੰ ਜਿਹੜੇ ਮੈਂ ਨਗਦ ਕੀਤੇ ਨੇ, ਬਾਕੀ ਇਹਨਾਂ ਨੇ ਮੇਰੇ ਮੋਬਾਈਲ ਚੋਂ ਕੱਢ ਲਏ। ਮੈਨੂੰ ਨਹੀਂ ਉਹ ਪਤਾ, ਬਾਅਦ 'ਚ ਪਤਾ ਲੱਗਿਆ ਜਦੋਂ ਮੈਂ ਜੇਲ੍ਹ ਚੋਂ ਸੁੱਟ ਕੇ ਆਇਆ।
ਜੀ। ਯਾਨੀ ਕਿ ਕਿਵੇਂ ਵੀ ਗੂਗਲ ਪੇ ਰਾਹੀਂ?
ਮੈਂ ਹਾਂਜੀ, ਗੂਗਲ ਪੇ ਰਾਹੀਂ ਇਹਨਾਂ ਨੇ ਮੇਰੇ ਪੈਸੇ ਕੱਢ ਲਏ, ਪਤਾ ਹੀ ਸੀ ਇਹਨਾਂ ਨੂੰ ਨੰਬਰ ਆਪਣੇ।
ਨਹੀਂ, ਮੋਬਾਈਲ 'ਚ ਇੱਕ ਭਾਜੀ ਪਾਸਵਰਡ ਲੱਗਿਆ ਹੁੰਦਾ।
ਉਹ ਮੈਂ ਇਹਨਾਂ ਨੇ ਜੀ, ਮੈਂ ਦੁਕਾਨ ਤੇ ਜਦੋਂ ਅਸੀਂ ਇੱਕ ਦੁਕਾਨ ਤੇ ਕਿਤੇ ਕੋਈ ਸਮਾਨ ਲਿਆ, ਮੈਂ ਉੱਥੇ ਪੇਮੈਂਟ ਕੀਤੀ, ਇਹਦੇ ਕੋਲ ਹੀ ਮੋਬਾਈਲ ਸੀਗਾ, ਇਹਨਾਂ ਨੇ ਮੈਨੂੰ ਪਾਸਵਰਡ ਪੁੱਛਿਆ।
ਜੀ। ਜੀ।
ਮੈਨੂੰ ਯਕੀਨ ਸੀ, ਐ ਜੀ ਗੱਲ ਨਹੀਂ ਵੀ ਆਪਣਾ ਪਾਸਵਰਡ ਇਕੱਲਾ ਆਪਣਿਆਂ ਨੂੰ ਹੀ ਪਤਾ ਹੁੰਦਾ, ਮੇਰਾ ਹੋਟਲ ਆ, ਮੇਰੇ ਕਰਮਚਾਰੀਆਂ ਨੂੰ ਵੀ ਮੇਰੇ ਪਾਸਵਰਡ ਦਾ ਪਤਾ।
ਜੀ। ਜੀ।
ਆਪਾਂ ਨੂੰ ਪਤਾ ਹੁੰਦਾ, ਬੰਦੇ ਤੇ ਵਿਸ਼ਵਾਸ ਹੁੰਦਾ, ਪਾਸਵਰਡ ਦਾ ਘਰੇ ਆਪਣੇ ਜਵਾਕਾਂ ਨੂੰ ਵੀ ਪਤਾ ਹੁੰਦਾ।
ਜੀ।
ਇਹਦੇ ਮੈਨੂੰ ਵਿਸ਼ਵਾਸ ਸੀ, ਇਹਦਾ ਮੈਨੂੰ ਪਾਸਵਰਡ ਇਹਨੇ ਮੈਨੂੰ ਇਹਨੂੰ ਪਤਾ ਲੱਗ ਗਿਆ।
ਜੀ ਬਿਲਕੁਲ। ਜੀ ਜੀ।
ਇਹਨੇ ਮੇਰੇ ਤੋਂ ਕੈਸ਼ ਦੋ ਲੱਖ ਵੀਹ ਹਜ਼ਾਰ ਰੁਪਇਆ ਮੈਂ ਦਿੱਤਾ, ਇੱਕ ਦੋ ਲੱਖ ਦਾ ਚੈੱਕ ਪਾਇਆ I H D F C, ਜਿਹੜੇ ਮੈਂ ਆਪਦੇ ਹੱਥੀਂ ਪੈਸੇ ਦਿੱਤੇ ਨੇ।
ਜੀ। ਜੀ।
ਤੇ ਇੱਕ ਮੁੰਡੇ ਤੋਂ ਮੈਂ ਚਾਲੀ ਹਜ਼ਾਰ ਰੁਪਇਆ ਮੋਗੇ ਦਾ ਸੀਗਾ, ਉਹ ਤੋਂ ਮੈਂ ਚਾਲੀ ਹਜ਼ਾਰ ਰੁਪਇਆ ਪਵਾਇਆ ਸੀ।
ਜੀ। ਜੀ।
ਬਾਕੀ ਮੋਬਾਈਲ ਇਹਦੇ ਕੋਲੇ ਸੀ।
ਟੋਟਲ ਕਿੰਨੀ ਕੁ ਰਕਮ ਸੀ?
ਹੋਊ ਜੀ ਅੱਠ ਨੌ ਲੱਖ ਰੁਪਇਆ ਉਹ ਹਿਸਾਬ ਤਾਂ ਮੇਰਾ ਸਟੇਟਮੈਂਟਾਂ ਕਢਾ ਕੇ।
ਜਿਹੜੇ ਕੈਸ਼ ਪੈਸੇ ਦਿੱਤੇ ਕਿੱਥੇ ਦਿੱਤੇ ਗਏ? ਕਿਸੇ ਦੁਕਾਨ ਤੇ ਜਾਂ ਕਿਸੇ ਦੇ ਘਰ?
ਨਹੀਂ ਜੀ, ਉੱਥੇ ਆ ਗੁਲਾਬ ਆਹ ਗੁਲਾਬੀ ਬਾਗ ਜਿਹੜੀ ਕੋਠੀ ਹੈ ਇਹਨਾਂ ਦੀ।
ਜੀ।
ਹਾਂਜੀ, ਦੋ ਲੱਖ ਰੁਪਇਆ ਮੈਂ ਡੈਂਪਲ ਨੂੰ ਦਿੱਤਾ ਸੀਗਾ, ਵੀਹ ਹਜ਼ਾਰ ਰੁਪਇਆ ਮੈਂ ਦਿੱਤਾ ਸੀ ਮੇਰੀ ਗੱਡੀ ਦਾ।
ਜੀ।
ਕਹਿੰਦਾ ਸੀ ਤੇਰੀ ਗੱਡੀ ਮੇਰੀ ਲਿਆਏ ਸੀ ਇਹ ਘਰੋਂ ਚੱਕ ਕੇ, ਕਹਿੰਦੇ ਵੀ ਤੇਰੀ ਗੱਡੀ ਖਰਾਬ ਆ, ਮੈਂ ਟਾਇਰ ਟੂਰ ਪੈਣ ਵਾਲੇ ਨੇ, ਉਹ ਜਿਹੜਾ ਪੁਲ ਦੇ ਕੋਲੇ ਟਾਇਰਾਂ ਦੀ ਦੁਕਾਨ ਆ ਖੱਬੇ ਪਾਸੇ, ਉਹਦੇ ਨਾਲ ਅਸੀਂ ਟਾਇਰਾਂ ਦਾ ਸੌਦਾ ਵੀ ਕਰਕੇ ਆਏ ਸੀਗੇ।
ਜੀ। ਜੀ।
ਹੋਰ ਕੰਮ ਕੁੰਮ ਸੀ, ਵੀਹ ਕੁ ਹਜ਼ਾਰ ਰੁਪਏ ਦਾ ਕੰਮ ਸੀਗਾ।
ਜੀ। ਜੀ।
ਮੈਂ ਵੀਹ ਹਜ਼ਾਰ ਰੁਪਇਆ ਮਨੀ ਨੂੰ ਫੜਾਤਾ, ਮੈਂ ਕਿਹਾ ਵੀ ਮੇਰੀ ਗੱਡੀ ਦਾ ਕੰਮ ਕੁੰਮ ਤੂੰ ਕਰਾ ਦੇ।
ਜੀ ਜੀ।
ਹਾਂਜੀ, ਬਾਅਦ 'ਚ ਫਿਰ ਇਹਨਾਂ ਨੇ, ਮੈਂ ਪਤਾ ਹੀ ਆ ਵੀ ਮੇਰਾ ਕੰਮ ਗੜਬੜ ਹੋ ਗਿਆ, ਮੈਂ ਇਹਨਾਂ ਨੇ ਫੋਨ ਫਾਨ ਕਰਕੇ ਮੈਨੂੰ ਚੁਕਾਤਾ। ਫਿਰ ਮੈਂ ਪੰਜ ਮਹੀਨੇ ਜੇਲ੍ਹ ਤੋਂ ਲਾ ਕੇ ਆਇਆ, ਫਿਰ ਮੈਨੂੰ ਪਤਾ ਲੱਗਿਆ ਵੀ ਮੇਰੇ ਅਕਾਊਂਟ 'ਚ ਪੈਸੇ ਹੈ ਨਹੀਂ।
ਜੀ। ਫਿਰ ਆ ਕੇ ਜੇਲ੍ਹ ਤੋਂ ਬਾਅਦ ਤੁਸੀਂ ਇਹਨਾਂ ਰਾਬਤਾ ਕਾਇਮ ਕੀਤਾ?
ਹਾਂਜੀ, ਮੈਂ ਦਰਖਾਸਤ ਦਿੱਤੀ ਹੋਈ ਸੀ, ਮੈਂ ਜੇਲ੍ਹ 'ਚੋਂ ਹੀ ਦਿੱਤੀ ਸੀ ਡੀ I ਜੀ ਨੂੰ ਫਿਰੋਜ਼ਪੁਰ।
ਜੀ।
ਉਹਨਾਂ ਨੇ ਮਾਰਕ ਕਰਕੇ ਜਗਰਾਵਾਂ ਭੇਜੀ ਸੀ। ਮੈਂ ਫਰਵਰੀ 'ਚ ਮਾਰਕ ਹੋ ਗਈ ਸੀ ਉਰੇ ਫਿਰੋਜ਼ ਜਗਰਾਵਾਂ।
ਜੀ।
ਉਰੇ ਮੈਨੂੰ ਸੱਦਿਆ ਵੀ ਇਹਨਾਂ ਨੇ, ਪੰਜ ਛੇ ਵਾਰੀ ਸੱਦਿਆ ਡਿਪਟੀ ਸਾਹਿਬ ਨੇ ਵੀ ਆ ਜਾਓ, ਵੀ ਉਹਨਾਂ ਉਹਨੂੰ ਕਹਿੰਦੇ ਆ ਵੀ ਸਾਡੇ ਨਾਲ ਮੁਲਾਕਾਤ ਕਰੋ।
ਜੀ। ਜੀ।
ਸਾਡਾ ਪਿੰਡ ਰੰਗੀਆਂ ਪੈਂਦਾ, ਉਰੋਂ ਜਗਰਾਵਾਂ ਤੋਂ ਸੱਤਰ ਕਿਲੋਮੀਟਰ ਪੈ ਜਾਂਦਾ।
ਜੀ।
ਮੈਂ ਪੰਜ ਛੇ ਵਾਰੀ ਜਗਰਾਵਾਂ ਹਾਜ਼ਰੀ ਲਵਾ ਕੇ ਗਿਆ।
ਜੀ।
ਉਹ ਬੰਦੇ ਦਾ ਘਰ ਥਾਣੇ ਦੇ ਸਾਹਮਣੇ ਆ, ਉਹ ਇੱਕ ਵਾਰੀ ਵੀ ਹਾਜ਼ਰੀ ਲਵਾਉਣ ਨਹੀਂ ਆਇਆ।
ਅੱਛਾ, ਇੱਕ ਵਾਰੀ ਵੀ ਨਹੀਂ ਪਹੁੰਚੇ?
ਨਹੀਂ ਆਇਆ ਜੀ, ਕਦੇ ਸਾਹਮਣੇ ਨਹੀਂ ਹੋਇਆ ਮੇਰਾ ਨਾਂ ਸਾਹਮਣਾ ਕਰਦੇ।
ਕਦੇ ਪੰਚਾਇਤੀ 'ਚ ਬੈਠ ਕੇ ਕੋਈ ਗੱਲਬਾਤ ਹੋਈ?
ਪੰਚਾਇਤ 'ਚ ਹੋਈ ਸੀ, ਮੈਂ ਉਦੋਂ ਉੱਥੇ ਸੀਗਾ ਹੋਟਲ ਤੇ ਹੀ।
ਜੀ।
ਜਿਹੜਾ ਮੋਹਣੀ ਆਪਣਾ ਬੰਦਾ ਕਹਿੰਦਾ ਸੀ ਮੈਂ ਕੰਮ ਕਰਾ ਦੂੰ, ਉਹ ਜਦੋਂ ਮੈਂ ਉਹਨੂੰ ਜਾ ਕੇ ਕਹਾਣੀ ਦੱਸੀ, ਉਹ ਕਹਿੰਦਾ ਵੀ ਗਲਤ ਗੱਲ ਆ, ਮੇਰੇ ਨਾਂ ਤੇ ਉਹਨਾਂ ਨੇ ਠੱਗੀ ਕੀਤੀ ਆ।
ਜੀ।
ਉਹਨਾਂ ਨੇ ਪੰਚਾਇਤ 'ਚ ਲੋਪੋ ਕੇ ਬਾਹਰ ਕੋਈ ਗੁਰੂ ਘਰ ਪੈਂਦਾ, ਉੱਥੇ ਉਹਦੇ ਬਾਪੂ ਨੂੰ ਸੱਦਿਆ ਸੀਗਾ, ਹੋਰ ਪੰਜ ਸੱਤ ਬੰਦੇ ਪੰਚਾਇਤ ਦੇ ਸੱਦੇ ਸੀ।
ਜੀ। ਜੀ।
ਉਹਨਾਂ ਨੂੰ ਕਿਹਾ ਗਿਆ ਵੀ ਤੁਸੀਂ ਮੇਰੇ ਨਾਂ ਤੇ ਬੰਦੇ ਨਾਲ ਠੱਗੀ ਕੀਤੀ ਆ।
ਜੀ।
ਇਹ ਬੰਦੇ ਬੇਸ਼ਰਮ ਜਿਹਾ ਕਰਕੇ ਇਹਨਾਂ ਨੇ ਕੋਈ ਹਾਂ ਨਾ ਨਹੀਂ ਗੋਲੀ, ਉੱਠ ਕੇ ਤੁਰ ਕੇ ਤੁਰਿਆ ਆ।
ਜੀ।
ਹਾਂਜੀ, ਮੈਂ ਉਦੋਂ ਬਾਅਦ 'ਚ ਉਹਨਾਂ ਨੂੰ ਫੋਨ ਤੇ ਵੀ ਕਿੰਨੀ ਵਾਰੀ।
ਤੁਹਾਡੇ ਘਰ ਵੀ ਕਦੇ ਰੰਗੇ ਗਏ?
ਹਾਂਜੀ, ਇਹ ਛੇ ਸੱਤ ਵਾਰੀ ਮੇਰੇ ਘਰੇ ਗਏ ਨੇ।
ਜੀ।
ਇਹ ਸਾਡੇ ਆਂਢੀ ਗੁਆਂਢੀ ਜਿਹੜੇ ਮੁੰਡੇ ਨਾਲ ਸੀਗੇ, ਉਦੋਂ ਇਹਨੂੰ ਮਿਲ ਕੇ ਜਾਂਦੇ ਹੁੰਦੇ ਸੀ। ਜਦੋਂ ਇਹ ਕਹਿੰਦਾ ਹੁੰਦਾ ਸੀ ਵੀ ਮੈਂ ਜੱਜ ਦਾ, ਇਹ ਆਪਦਾ ਆਪ ਨੂੰ ਵਕੀਲ ਦੱਸਦਾ ਸੀ, ਆਪਦੇ ਸਹੁਰੇ ਨੂੰ ਜੱਜ ਦੱਸਦਾ ਹੁੰਦਾ ਸੀ ਡਿੰਪਲ।
ਜਿਹੜਾ ਜਿਹੜਾ ਤੁਹਾਡੇ ਕੋਲ ਡੈਂਪਲ ਨਾਮੇ ਵਿਅਕਤੀ ਆਂਦਾ ਸੀ, ਉਹ ਆਪਣੇ ਆਪ ਨੂੰ ਵਕੀਲ ਦੱਸ ਰਿਹਾ ਸੀ ਤੇ
ਹਾਂਜੀ, ਆਪਦੇ ਆਪ ਨੂੰ ਹਾਂਜੀ ਵਕੀਲ ਦੱਸਦਾ ਸੀ।
ਹੂੰ
ਉਹ ਕੋਈ ਹਰਪ੍ਰੀਤ ਨਾਂ ਦੇ ਕਿਹਦੀਆਂ ਚੱਕੀ ਫਿਰਦਾ ਹੁੰਦਾ ਸੀ ਫਾਈਲਾਂ ਜੀਆਂ, ਮੈਨੂੰ ਤਾਂ ਪਤਾ ਨਹੀਂ ਸੀ ਵੀ ਇਹਦਾ ਨਾਂ ਹਰਪ੍ਰੀਤ ਆ।
ਹੂੰ ਜੀ।
ਤੇ ਉਹ ਕਹਿੰਦਾ ਵੀ ਮੇਰਾ ਸਹੁਰਾ ਜੱਜ ਲੱਗਿਆ ਹਾਈ ਕੋਰਟ 'ਚ, ਵੀ ਮੈਂ ਤੁਹਾਡਾ ਕੰਮ ਕਰਾ ਦੂੰ। ਸਾਡੇ ਘਰੇ ਪੰਜ ਛੇ ਵਾਰੀ ਗਿਆ, ਸਾਡੇ ਘਰ ਦੇ ਬੰਦੇ, ਮੇਰੇ ਜਵਾਕ, ਸਾਡੇ ਪਿੰਡ ਦੇ ਪੰਜ ਸੱਤ ਬੰਦੇ ਇਹਨੂੰ ਐ ਤੁਰੇ ਜਾਂਦੇ ਨੂੰ ਸਿਆਣ ਸਕਦੇ ਆ ਵੀ ਇਹ ਬੰਦਾ ਡਿੰਪਲ ਆ।
ਜੀ। ਜੀ। ਜੀ।
ਹਾਂਜੀ, ਹੋਰ ਆਪਣੀ ਕੋਈ ਇਹਨਾਂ ਨਾਲ ਇਦੋਂ ਅੱਠਵੇਂ ਮਹੀਨੇ ਦੀ ਇੱਕੀ ਤਰੀਕ ਤੋਂ ਦੋ ਹਜ਼ਾਰ ਤੇਈ ਤੋਂ ਪਹਿਲਾਂ ਨਾ ਕਦੇ ਇਹਨਾਂ ਨਾਲ ਗੱਲ ਹੋਈ ਆ, ਨਾ ਇਹਨਾਂ ਦੀ ਆਪਣੇ ਨਾਲ ਕੋਈ ਜਾਣ ਪਛਾਣ ਆ।
ਜੀ। ਪਰ ਭਾਜੀ, ਇੱਕ ਗੱਲ ਇੱਥੇ ਇਹ ਵੀ ਆ ਕਿ ਜੇਕਰ ਆਪਾਂ ਪੈਸੇ ਦਿੰਦੇ ਆ ਤਾਂ ਐਡੀ ਵੱਡੀ ਰਕਮ ਵੀ ਦੇ ਦਿੱਤੀ, ਆਸੇ ਪਾਸੇ ਪਤਾ ਕਰਦੇ ਕਿ ਬੰਦਾ ਕਿਵੇਂ ਆ ਯਾਰ, ਬੰਦੇ ਬਾਰੇ ਪਤਾ ਲੱਗ ਜਾਂਦਾ। ਜਗਰਾਉਂ 'ਚੋਂ, ਜਗਰਾਉਂ ਤੁਹਾਡੇ ਤੋਂ ਸੱਤਰ ਕਿਲੋਮੀਟਰ ਦੂਰ ਸੀ, ਪਰ ਫਿਰ ਵੀ ਤੁਸੀਂ ਪਤਾ ਕਰ ਸਕਦੇ ਵੀ ਜਗਰਾਉਂ ਦੇ ਵਿੱਚ।
ਹਾਂਜੀ, ਆਹ ਗੱਲ ਆ ਵੀ ਜਦੋਂ ਪਤਾ ਕਰਨ ਦਾ ਮੇਰੇ ਕੋਲੇ ਫੋਨ ਹੈ ਨਹੀਂ ਸੀ, ਫੋਨ ਇਹਨਾਂ ਨੇ ਫੜ ਕੇ ਮੇਰਾ ਰੱਖ ਲਿਆ।
ਜੀ।
ਜਿਹੜੇ ਬੰਦੇ ਨੇ ਮੈਨੂੰ ਭੇਜਿਆ ਸੀ ਮੁਨੀ ਨੇ, ਉਹ ਬੰਦਾ ਆਪਣਾ ਮੇਰਾ ਸਮਝ ਲਓ ਵੀ ਉਹਨਾਂ ਪੰਦਰਾਂ ਵੀਹ ਸਾਲਾਂ ਤੋਂ ਮੇਰਾ ਉਹਨਾਂ ਨਾਲ ਸੰਬੰਧ ਨੇ ਜਾਂ ਜਾਣਦੇ ਆ ਉਹਨੂੰ।
ਜੀ ਜੀ
ਚਲੋ ਉਹਦਾ ਵੀ ਉੱਥੇ ਹੋਟਲ ਆ, ਆਪਣਾ ਵੀ ਹੋਟਲ ਆ, ਇੱਕ ਦੂਜੇ ਨਾਲ ਅਸੀਂ ਗੱਲਾਂ ਬਾਤਾਂ ਕਰਦੇ ਰਹਿੰਦੇ ਆ।
ਜੀ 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 ਜੀ
ਠੀਕ ਹੈ ਜੀ, ਉਹਦੇ ਲਈ ਮੇਰਾ ਉਹਦੇ ਮੈਨੂੰ ਵਿਸ਼ਵਾਸ ਹੋ ਗਿਆ। ਹੁਣ ਅਸੀਂ ਉੱਥੇ ਹੋਟਲਾਂ ਤੇ ਗੱਡੀਆਂ ਵਾਲਿਆਂ ਦੀਆਂ ਗੱਡੀਆਂ ਛਡਾਉਂਦੇ ਹਾਂ, ਇੱਕ ਵਿਸ਼ਵਾਸ ਤੇ ਹੀ ਹੁੰਦਾ ਸੀ ਤਾਂ ਅਠਾਰਾਂ ਸੌ ਦੋ ਹਜ਼ਾਰ ਕਿਲੋਮੀਟਰ ਦੇ ਦੂਰ ਤੇ ਬੈਠੇ ਆ।
ਬਿਲਕੁਲ ਜੀ, ਬਿਲਕੁਲ
ਵਿਸ਼ਵਾਸ ਕਰਕੇ ਮੈਂ ਇਹਨਾਂ ਕੋਲੇ ਆਇਆ ਸੀ। ਹੋਰ ਆਪਣੀ ਇਹਨਾਂ ਨਾਲ ਕੋਈ ਇਹ ਨਹੀਂ ਹੈਗੀ ਵੀ ਆਪਣੀ ਕੋਈ ਪਹਿਲਾਂ ਦੀ ਜਾਣ ਪਛਾਣ ਜਾਂ ਕਦੇ ਪਹਿਲਾਂ ਆਪਾਂ ਇਹਨਾਂ ਨੂੰ ਕਦੇ ਮਿਲੇ ਹੋਈਏ, ਕਦੇ ਵੀ ਨਹੀਂ।
ਜੀ। ਜਦੋਂ ਮਾਨ ਸਰਕਾਰ ਬਣਦੀ ਤੇ ਇੱਕ ਦਾਅਵਾ ਕੀਤਾ ਹੈ ਪੇਸ਼ ਕਿ ਪੰਜਾਬ ਦੇ ਵਿੱਚੋਂ ਭ੍ਰਿਸ਼ਟਾਚਾਰ ਖਤਮ ਹੋ ਜੂ, ਤੇ ਆਪਾਂ ਹਰ ਰੋਜ਼ ਦੇਖਦੇ ਕਿ ਵੱਡੇ ਵੱਡੇ ਐਡਵਰਟਾਈਜ਼ਮੈਂਟ ਦੇ ਬੋਰਡ ਵੀ ਲੱਗੇ ਹੋਏ ਆ ਕਿ ਭ੍ਰਿਸ਼ਟਾਚਾਰੀ ਇੰਨੇ ਗ੍ਰਿਫਤਾਰ ਕੀਤੇ, ਇੰਨੇ ਗ੍ਰਿਫਤਾਰੀ ਕੀਤੇ, ਪਰ ਇੱਥੇ ਤੁਸੀਂ ਕਹਿ ਰਹੇ ਕਿ ਸੀਨੀਅਰ ਅਫਸਰਾਂ ਅਧਿਕਾਰੀਆਂ ਦੇ ਨਾਮ ਤੇ ਇੰਨੇ ਇੰਨੇ ਪੈਸੇ ਲੈ ਗਏ।
ਹਾਂਜੀ, ਇਹ ਗੱਲ ਅਸੀਂ ਦੇਖੋ ਕਹਿਣ ਦੀਆਂ ਗੱਲਾਂ ਨੇ, ਮੈਨੂੰ ਨਹੀਂ ਲੱਗਦਾ ਕੋਈ, ਇਹ ਤਾਂ ਜਨਤਾ 'ਚ ਜਾ ਕੇ ਪਤਾ ਲੱਗਣਾ ਵੀ ਕਿਹਦੇ ਨਾਲ ਠੱਗੀ ਹੋਈ ਆ, ਕਿਹੜੇ ਅਫਸਰ ਨੇ ਕਿਵੇਂ ਕੀਤਾ।
ਜੀ ਜੀ ਜੀ।
ਇਹ ਤਾਂ ਮੈਨੂੰ ਜੀ ਕਿੰਨੀ ਵਾਰੀ ਕਹਿ ਚੁੱਕਿਆ, ਕਹਿੰਦਾ ਤੂੰ ਕਿਤੇ ਵੀ ਮੇਰੀ ਰਿਪੋਰਟ ਲਿਖਾ ਦੇ, ਮੇਰਾ ਸਾਰੇ ਨਾਂ ਚੱਲਦਾ, ਮੈਂ ਪੈਸੇ ਦਿੰਦਾ, ਮੈਂ ਤਾਂ ਚੱਕ ਕੇ ਚਾਰ ਲੱਖ ਦੇ ਦੂੰ, ਤਿੰਨ ਲੱਖ ਦੇ ਦੂੰ ਅਫਸਰ ਨੂੰ।
ਅੱਛਾ
ਇਹਦੇ ਕਹਿਣ ਦੀਆਂ ਗੱਲਾਂ ਨੇ ਜੀ, ਇਹ ਕਹੂ ਵੀ ਜਦੋਂ ਮੈਂ ਸਾਹਮਣੇ ਆਊਂਗਾ।
ਜੀ।
ਹਾਂਜੀ, ਕੋਈ ਇਹ ਤਾਂ ਕਹਿਣ ਦੀਆਂ ਗੱਲਾਂ ਨੇ ਮਾਨ ਸਰਕਾਰ ਦੀਆਂ ਵੀ ਕੋਈ ਦੇਖੋ ਚੀਜ਼ ਖਤਮ ਨਹੀਂ ਹੋਈ। ਇਹ ਪਤਾ ਉਹਨੂੰ ਲੱਗਦਾ ਜਿਹਦੇ ਨਾਲ ਬੀਤਦੀ ਆ ਵੀ ਉਹ ਥਾਣੇ ਰਾਜ ਦਰਬਾਰ 'ਚ ਕਿੰਨੇ ਚੱਕਰ ਲਾਉਂਦਾ, ਕਦੋਂ ਉਹਦਾ ਕੰਮ ਹੁੰਦਾ, ਕਦੋਂ ਉਹ ਬੰਦਾ ਹੀ ਜਾਣਦਾ ਜਿਹਨੂੰ ਕੰਮ ਪੈਂਦਾ।
ਜੀ ਜੀ ਜੀ
ਜੇ ਆਪਾਂ ਟੀਵੀ ਦੀ ਖਬਰ ਦੇ ਹਿਸਾਬ ਨਾਲ ਚੱਲੀਏ ਫਿਰ ਤਾਂ ਮਾਨ ਸਰਕਾਰ ਬਹੁਤ ਵਧੀਆ ਚੱਲ ਰਹੀ ਆ, ਪਰ ਜੇ ਆਪਾਂ ਓਰੀਜਨਲ 'ਚ ਦੇਖੀਏ ਵੀ ਤੁਹਾਨੂੰ ਕੰਮ ਪੈ ਰਿਹਾ, ਰਾਸ਼ਨ ਕਾਰਡ ਤੋਂ ਹੀ ਲੈ ਲਓ ਤੁਸੀਂ, ਪਿੰਡਾਂ 'ਚ ਰਾਸ਼ਨ ਤੇ ਸ਼ੁਰੂ ਹੀ ਕਰ ਦਿਓ, ਕਿਸੇ ਸੁਵਿਧਾ ਸੈਂਟਰ ਤੇ ਸ਼ੁਰੂ ਕਰ ਦਿਓ, ਕਿਸੇ ਹਾਂਜੀ ਕਿਸੇ ਦਫ਼ਤਰ ਤੋਂ ਸ਼ੁਰੂ ਕਰ ਦਿਓ।
ਜੀ ਜੀ ਜੀ। ਜੀ ਗਰਾਊਂਡ ਲੈਵਲ ਤੇ ਗੱਲ ਕਰੀਏ
ਤੁਸੀਂ ਆਪ ਜਾ ਕੇ ਦੇਖੋ, ਇਹਨਾਂ ਦੇ ਕਿਸੇ ਨਾਲ ਬੰਦੇ ਨੂੰ ਲੈ ਲਓ, ਕਿਸੇ ਅਫਸਰ ਨੂੰ, ਕਿਸੇ ਐਮ ਐਲ ਏ ਲੈ ਲਓ ਸਿਵਲ ਵਰਦੀ 'ਚ, ਜਿਹਨੂੰ ਜਾਣਦਾ ਹੋਵੇ, ਇਹਨਾਂ ਨੂੰ ਪਤਾ ਲੱਗ ਜੂ ਵੀ ਸਾਹਮਣੇ ਵਾਲਾ ਅਫਸਰ ਕਿਵੇਂ ਗੱਲ ਤੁਹਾਡੇ ਨਾਲ ਕਰ ਰਿਹਾ।
ਜੀ। ਇਸ ਤੋਂ ਬਾਅਦ ਜੇ ਆਪਾਂ ਉਸੇ ਵਿਸ਼ੇ ਤੇ ਗੱਲ ਕਰੀਏ ਤਾਂ ਦਰਖਾਸਤ ਦਾ ਕੀ ਬਣਿਆ, ਜਿਹੜੀ ਦਰਖਾਸਤ ਦਿੱਤੀ ਸੀ?
ਹਾਂਜੀ, ਦਰਖਾਸਤ ਦਿੱਤੀ ਹੋਈ ਸੀ ਜੀ ਮੇਰੀ ਦਸਵੇਂ ਮਹੀਨੇ ਦੀ ਦੋ ਹਜ਼ਾਰ ਤੇਈ ਦੀ, ਉਰੇ ਫਰਵਰੀ ਨੂੰ ਆ ਗਈ ਸੀਗੀ, ਇੱਕ ਫਰਵਰੀ ਨੂੰ ਜਗਰਾਵਾਂ ਦਰਖਾਸਤ ਆ ਗਈ ਸੀ ਮਾਰਕ ਹੋ ਕੇ।
ਜੀ। ਜੀ ਜੀ।
ਇਹਨਾਂ ਨੇ ਕੁਝ ਨਹੀਂ ਕੀਤਾ, ਨਾ ਉਹਨੂੰ ਕਦੇ ਸੱਦਿਆ, ਮੈਨੂੰ ਇਹਨਾਂ ਨੇ ਪੰਜ ਛੇ ਗੇਰੀ ਸੱਦਿਆ, ਮੈਂ ਫੋਨ ਤੇ ਗੱਲਬਾਤ ਵੀ ਕਰਦਾ ਰਿਹਾ।
ਜੀ।
ਇਹ ਮੈਨੂੰ ਕਹਿੰਦੇ ਵੀ ਆ ਜਾਓ ਤੁਸੀਂ, ਅੱਜ ਉਹਨਾਂ ਨੇ ਆਉਣਾ, ਤੁਹਾਡੇ ਸਾਹਮਣੇ ਪੇਸ਼ ਹੋਣਾ।
ਜੀ
ਉਹ ਕਹਿੰਦੇ ਵੀ ਅਸੀਂ ਪੇਸ਼ ਹੋਵਾਂਗੇ।
ਜੀ।
ਮੈਂ ਜੀ ਪੇਸ਼ ਹੋ ਜਾਂਦਾ ਨਹੀਂ, ਫਿਰ ਮੈਂ ਮੁੜ ਕੇ ਆਪਦਾ ਹੋਟਲ ਤੇ ਚਲਿਆ ਗਿਆ, ਬਗਾਲ 'ਚ ਚਲਿਆ ਗਿਆ।
ਜੀ।
ਮੈਂ ਫੋਨ ਕਰਕੇ ਪੁੱਛਿਆ, ਉਹ ਕਹਿੰਦੇ ਜੀ ਉਹ ਤਾਂ ਐਸ ਪੀ ਨੂੰ ਮਾਰਕ ਕਰਤੀ। ਅੱਜ ਮੈਂ ਆਇਆ ਸੀਗਾ, ਆ ਕੇ ਮੈਂ ਐਸ ਪੀ ਦਫ਼ਤਰ 'ਚ ਗਿਆ, ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਜੀ ਆਹ ਕਰਕੇ, ਉਹ ਕਹਿੰਦੇ ਵੀ ਸਾਡੇ ਕੋਲ ਤਾਂ ਤਿੰਨ ਦਿਨ ਰਹਿੰਦੀ, ਅਸੀਂ ਤਾਂ ਲੁਧਿਆਣੇ ਮਾਰਕ ਕਰੀ ਨੂੰ ਕਿੰਨਾ ਚਿਰ ਹੋ ਗਿਆ।
ਜੀ ਜੀ ਜੀ।
ਜੀ।
ਜਦੋਂ ਸਾਡੀ ਦਰਖਾਸਤ ਦਿੱਤੀ ਹੈ, ਸਾਡਾ ਨੰਬਰ ਇਹਨਾਂ ਕੋਲੇ, ਇਹਨਾਂ ਨੂੰ ਦੱਸਣਾ ਚਾਹੀਦਾ ਵੀ ਸਾਡਾ ਕੇਸ ਕਿੱਥੇ ਤੱਕ ਪਹੁੰਚਿਆ, ਕਿਹਦੇ ਕੋਲੇ ਆ।
ਜੀ।
ਸਾਨੂੰ ਤਾਂ ਜੀ ਪਤਾ ਨਹੀਂ, ਮੈਂ ਤਾਂ ਜਗਰਾਵਾਂ ਦੇ ਚਾਰ ਚੱਕਰ ਤੋਂ ਬਾਅਦ ਵੀ ਲਾ ਗਿਆ।
ਜੀ। ਜੀ।
ਜੇ ਮੈਨੂੰ ਪਤਾ ਹੁੰਦਾ ਲੁਧਿਆਣੇ, ਲੁਧਿਆਣਾ ਸਾਨੂੰ ਪੰਦਰਾਂ ਕਿਲੋਮੀਟਰ ਪੈਂਦਾ, ਮੈਨੂੰ ਲੋੜ ਹੀ ਨਹੀਂ ਸੀ ਜਗਰਾਵਾਂ ਆਉਣ ਦੀ।
ਜੀ। ਜੀ।
ਅੱਜ ਫੇਰ ਮੈਂ ਜਗਰਾਵਾਂ ਆਇਆ ਹੋਇਆ।
ਜੀ, ਜਿਹੜਾ ਵਿਚਾਲੜਾ ਬੰਦਾ ਜੀ, ਮਣੀ ਨੂੰ ਕਿੰਨੇ ਕੁ ਵਾਰੀ ਮਿਲੇ ਤੁਸੀਂ?
ਮਨੀ ਨੂੰ ਮੇਰਾ ਆਹ ਕੇਸ ਤੋਂ ਪਹਿਲਾਂ ਕਦੇ ਨਹੀਂ ਜੀ ਮਿਲਿਆ, ਨਾ ਸਾਡੀ ਕਦੇ ਮੁਲਾਕਾਤ ਹੋਈ ਆ, ਨਾ ਕਦੇ ਸਾਡੀ ਫੋਨ ਤੇ ਗੱਲ ਹੋਈ ਆ।
ਜੀ। ਮੋਹਣੀ ਨਾਲ ਕਿਵੇਂ ਰਾਬਤਾ ਕਾਇਮ ਸੀ ਜਿਸ?
ਮੋਹਣੀ ਨਾਲ ਵਧੀਆ, ਚਲੋ ਬੰਦਾ ਵਧੀਆ, ਉਹਦੇ ਨਾਲ ਜੀ ਆਪਣੇ ਪੂਰੇ ਸੰਬੰਧ ਨੇ, ਠੀਕ ਨੇ, ਹਲੇ ਵੀ ਗੱਲਾਂ ਬਾਤਾਂ ਕਰਦਾ। ਪਹਿਲਾਂ ਜਦੋਂ ਮੇਰਾ ਕੇਸ ਹੋਇਆ ਉਦੋਂ ਮੈਨੂੰ ਮੋਹਣੀ ਤੇ ਵੀ ਗੁੱਸਾ ਸੀਗਾ, ਮੋਹਣੀ ਦਾ ਵੀ ਨਾਂ ਮੈਂ ਕੇਸ ਦੇ ਵਿੱਚ ਲਿਖਾਇਆ ਹੋਇਆ ਸੀ।
ਜੀ। ਜੀ।
ਬਾਅਦ 'ਚ ਬਾਹਰ ਆ ਕੇ ਮੈਨੂੰ ਪਤਾ ਲੱਗਦਾ ਮੋਹਣੀ ਨੇ ਉਹਨਾਂ ਨੂੰ ਗਾਲਾਂ ਕੱਢੀਆਂ, ਕਹਿੰਦਾ ਵੀ ਨਾ ਤੁਸੀਂ ਮੇਰੇ ਬੰਦੇ ਨਾਲ ਧੋਖਾ ਕੀਤਾ। ਮੋਹਣੀ ਨੇ ਉਹਦੇ ਘਰੇ ਜਾ ਕੇ ਉਹਨਾਂ ਦੇ ਗਾਲਾਂ ਕੱਢੀਆਂ ਨੇ, ਕਹਿੰਦਾ ਵੀ ਮੇਰੇ ਬੰਦੇ ਨਾਲ ਤੁਹਾਡੇ ਬੰਦੇ ਨੇ ਧੋਖਾ ਕੀਤਾ।
ਜੀ।
ਉਹਨਾਂ ਨੇ ਕੋਈ ਰਿਸਪੌਂਸ ਨਹੀਂ ਦਿੱਤਾ ਉਹਨੂੰ, ਉਹਨਾਂ ਸਮਝ ਲਓ ਵੀ ਉਹਨਾਂ ਦਾ ਸੰਬੰਧ ਖਤਮ ਆ।
ਜੀ, ਕੁਝ ਡਾਕੂਮੈਂਟ ਵੀ ਤੁਹਾਡੇ ਉਹਨਾਂ ਕੋਲੇ ਹੈਗੇ?
ਹਾਂਜੀ ਹਾਂਜੀ, ਉਹਨੇ ਮੈਨੂੰ ਪਹਿਲੀ ਵਾਰ ਡਾਕੂਮੈਂਟ ਲਏ, ਮੈਨੂੰ ਕਹਿੰਦਾ ਵੀ ਤੇਰੀਆਂ ਜ਼ਮਾਨਤਾਂ ਜਮੂਨਤਾਂ ਹੋਣੀਆਂ ਨੇ।
ਜੀ।
ਉਹਨੇ ਮੇਰੇ ਤੋਂ ਸਾਈਨ ਕਰਾਏ, ਦੂਜੇ ਦਿਨ ਆ ਕੇ ਕਹਿੰਦਾ ਵੀ ਤੇਰੇ ਸਾਈਨ ਮਿਲੇ ਨਹੀਂ ਹੈਗੇ, ਗਲਤ ਹੋ ਗਏ। ਦੁਬਾਰੇ ਫੇਰ ਉਹਨੇ ਸਾਈਨ ਕਰਾ ਲਏ।
ਅੱਛਾ ਜੀ।
ਮੈਂ ਕਿਸੇ ਤੋਂ ਸੁਣਦਾ ਵੀ ਉਹ ਕਹਿੰਦਾ ਜੀ ਮੇਰੇ ਤੋਂ ਇਹਨੇ ਵਿਆਜੂ ਪੈਸੇ ਲਏ ਸੀ।
ਜੀ ਬਿਲਕੁਲ ਜੀ।
ਵਿਆਜੂ ਪੈਸੇ ਬੰਦਾ ਕਿਸੇ ਜਾਣ ਪਛਾਣ ਤੋਂ ਬਿਨਾਂ ਤਾਂ ਪੈਸੇ ਦਿੰਦਾ? ਜੇ ਵਿਆਜੂ ਪੈਸੇ ਦਿੰਦਾ, ਇੱਕ ਆਧਾਰ ਕਾਰਡ ਤੇ ਮੋਹਰ ਲਾਉਣ ਨਾਲ ਜਾਂ ਆਧਾਰ ਕਾਰਡ ਤੇ ਸਾਈਨ ਕਰਨਾ, ਮੈਨੂੰ ਵੀਹ ਲੱਖ ਰੁਪਇਆ ਦੇ ਦੇਵੇ, ਮੈਂ ਪੰਜਾਹ ਬੰਦਿਆਂ ਦੇ ਸਾਹਮਣੇ ਤੂੰ ਸਾਈਨ ਕਰਕੇ ਤਾਂ ਆਧਾਰ ਕਾਰਡ ਨਾਲ ਇਹਨੂੰ ਮੈਂ ਦੇ ਦਿੰਦਾ।
ਬਿਲਕੁਲ ਜੀ।
ਕਿਹਦੇ ਭਰੋਸੇ ਤੇ ਇਹਨੇ ਮੈਨੂੰ ਪੈਸੇ ਦਿੱਤੇ ਜਿਹੜਾ ਮੈਨੂੰ ਪੰਜ ਲੱਖ ਜਾਂ ਪੰਜ ਚਾਰ ਲੱਖ ਇਹ ਕਹਿੰਦਾ ਵਿਆਜ ਲਿਆ?
ਜੀ।
ਫਿਰ ਇੱਕ ਪਾਸੇ ਇਹ ਉਹ ਦਰਖਾਸਤ ਲਿਖਦਾ ਜੀ ਇਹਦਾ ਹੋਟਲ ਬਹੁਤ ਵਧੀਆ ਚੱਲਦਾ, ਬਹੁਤ ਵਧੀਆ ਇਹਦਾ ਕੰਮ ਆ, ਫਿਰ ਮੈਨੂੰ ਇਹ ਤੋਂ ਪੰਜ ਲੱਖ ਲੈਣ ਦੀ ਜ਼ਰੂਰਤ ਕੀ ਪੈ ਗਈ? ਮੇਰੇ ਤਾਂ ਆਪਦਾ ਪਿੰਡ 'ਚ ਸੰਬੰਧ ਵਧੀਆ ਨੇ, ਮੇਰਾ ਤਾਂ ਆਪਦਾ ਸਰਕਲ ਵਧੀਆ, ਮੈਂ ਜਿਨ੍ਹਾਂ ਤੋਂ ਪੈਸੇ ਲੈਣੇ ਆ।
ਜੀ। ਜਿਹੜੀ ਤੁਸੀਂ ਗੱਡੀ ਦੀ ਗੱਲ ਕੀਤੀ, ਉਹ ਵੀ ਗੱਡੀ ਉਹਨਾਂ ਕੋਲ?
ਹਾਂਜੀ, ਗੱਡੀ ਇਹਨਾਂ ਨੇ ਮੈਨੂੰ ਕਹਿੰਦੇ ਵੀ ਘਰੋਂ ਗੱਡੀ ਚੱਕ ਕੇ ਲਿਆਏ, ਮੇਰੀ ਸਕੂਟਰੀ ਫੜੀ ਹੋਈ ਸੀ ਥਾਣੇ 'ਚ।
ਜੀ। ਜੀ।
ਇਹ ਕਹਿੰਦੇ ਵੀ ਤੇਰੀ ਸਕੂਟਰੀ ਅਸੀਂ ਪਹਿਲਾਂ ਛਡਾ ਲਈਏ। ਮੇਰੇ ਤੋਂ ਇਹਨਾਂ ਨੇ ਸਾਈਨ ਕਰਾ ਲਏ ਸਕੂਟਰੀ ਤੇ।
ਜੀ।
ਸਕੂਟਰੀ ਤੇ ਸਾਈਨ, ਸਕੂਟਰੀ ਵਾਲੇ ਕਾਗਜ਼ ਤੇ ਕਹਿੰਦੇ ਸਾਈਨ ਕਰਾ ਕੇ ਕਹਿੰਦੇ ਵੀ ਤੇਰੀ ਗੱਡੀ ਲੈ ਕੇ ਆਉਣਾ। ਗੱਡੀ ਇਹ ਪਹਿਲਾਂ ਹੀ ਲੈ ਕੇ ਆ ਗਏ ਸੀਗੇ, ਮੈਨੂੰ ਨਹੀਂ ਪਤਾ ਵੀ ਮੇਰੀ ਇਹਨਾਂ ਨੇ ਗੱਡੀ ਆਪਦੇ ਨਾਂ ਕਰਾ ਲਈ।
ਜੀ।
ਉਹ ਤਾਂ ਮੈਂ ਜਦੋਂ ਜੇਲ੍ਹ ਚੋਂ ਇੱਕ ਵਾਰੀ ਫੋਨ ਕੀਤਾ।
ਜਦੋਂ ਇੱਕ ਵਾਰ ਉਹਨਾਂ ਨੇ ਅਸੀਂ ਰਾਬਤਾ ਵੀ ਕਾਇਮ ਕੀਤਾ ਸੀ, ਤਾਂ ਉਹ ਕਹਿੰਦੇ ਵੀ ਸਾਡੇ ਕੋਲੇ ਸੇਲ ਪਰਚੇਜ਼ ਦਾ ਐਫੀਡੇਵਿਟ ਆ, ਇਹਨੇ ਗੱਡੀ ਦੇ ਪੈਸੇ ਲੈ ਚੁੱਕੇ ਆ, ਉਨੱਤੀ ਨੰਬਰ ਤੀਹ ਨੰਬਰ ਫਾਰਮ ਸਾਡੇ ਕੋਲੇ ਸਾਈਨ।
ਹਾਂਜੀ, ਹੂੰ ਅੱਛਾ ਜੀ, ਇੱਕ ਇੱਕ ਵਾਰ ਇੱਕ ਪਾਸੇ ਤੋਂ ਕਹਿੰਦੇ ਵੀ ਇਹ ਤੋਂ ਅਸੀਂ ਪੈਸੇ ਲੈਣੇ ਆ, ਦੂਜੇ ਪਾਸੇ ਉਹ ਮੈਨੂੰ ਪੈਸੇ ਦੇ ਰਹੇ ਨੇ।
ਜੀ।
ਜੇ ਮੈਨੂੰ ਜ਼ਰੂਰਤ ਹੀ ਹੈ ਪੈਸਿਆਂ ਦੀ, ਫਿਰ ਮੈਂ ਇਹਨੂੰ ਪੈਸੇ ਦੇ ਰਿਹਾ, ਫਿਰ ਮੈਂ ਇਹਨਾਂ ਨੂੰ ਇਹਨਾਂ ਤੋਂ ਪੈਸੇ ਲੈ ਕਾਹਦੇ ਰਿਹਾ ਜੋ ਪੈਸੇ ਤਾਂ ਇਹਨੂੰ ਮੈਂ ਦੇਣਾ? ਇਹ ਤਾਂ ਕਹਿੰਦਾ ਮੇਰੇ ਕੋਲ ਇਹਨਾਂ ਨੇ ਪੰਜ ਲੱਖ ਮੇਰੇ ਤੋਂ ਵਿਆਜੂ ਲਿਆ ਸੀ, ਉਹ ਇਹਨਾਂ ਨੇ ਮੈਨੂੰ ਆਨਲਾਈਨ ਮੋੜਤਾ।
ਜੀ।
ਫਿਰ ਮੈਂ ਇਹਨਾਂ ਨੂੰ ਗੱਡੀ ਕਿਉਂ ਵੇਚਣੀ ਆ?
ਜੀ।
ਮੈਨੂੰ ਕੀ ਜ਼ਰੂਰਤ ਪੈ ਗਈ ਗੱਡੀ ਵੇਚਣ ਦੀ? ਮੇਰੇ ਕੋਲ ਤਾਂ ਪੈਸੇ ਸੀਗੇ।
ਜਿਹੜੇ ਤੁਸੀਂ ਪੈਸੇ ਅਕਾਊਂਟ ਦੇ ਵਿੱਚ ਕਿੰਨੇ ਟ੍ਰਾਂਜੈਕਸ਼ਨ ਆ?
ਹੋਊਗਾ ਪੰਜ ਛੇ ਲੱਖ ਰੁਪਇਆ ਅਕਾਊਂਟ 'ਚ ਆ ਜੀ।
ਜੀ। ਜੀ, ਗੱਲ ਤੁਹਾਡੀ ਸਹੀ ਹੈ ਬਿਲਕੁਲ, ਜੇਕਰ ਤੁਸੀਂ ਉਹਦੇ ਅਕਾਊਂਟ 'ਚ ਪਾਏ ਆ।
ਤੇ ਦੋ ਹਾਂਜੀ, ਉਹ ਇੱਕ ਇਹਨੇ ਜਿਹੜੇ ਮੋਬਾਈਲ ਤੋਂ ਗੂਗਲ ਪੇ ਰਾਹੀਂ ਪਏ ਨੇ, ਉਹ ਮੈਂ ਨਹੀਂ ਪਾਏ।
ਓਕੇ ਜੀ।
ਉਹ ਤਾਂ ਮੈਨੂੰ ਬਾਅਦ 'ਚ ਪਤਾ ਲੱਗਿਆ ਜਦੋਂ ਮੈਂ ਜੇਲ੍ਹ ਚੋਂ ਬਾਹਰ ਆਇਆ, ਮੈਂ ਆਪਦਾ ਮੋਬਾਈਲ ਲਿਆ। ਇਹਨਾਂ ਨੇ ਮੋਬਾਈਲ ਵੀ ਮੇਰਾ ਉਰੇ ਨਹੀਂ ਦਿੱਤਾ, ਇਹਨਾਂ ਨੇ ਆਪਣੇ ਇੱਥੇ ਕੀ ਪੈਂਦਾ ਦੋਰਾਹੇ ਜਾ ਕੇ ਕਿਸੇ ਗੱਡੀ ਵਾਲੇ ਤੋਂ ਮੋਬਾਈਲ ਜਾ ਕੇ ਲੈ ਕੇ ਆਏ ਨੇ। ਇਹਨਾਂ ਨੇ ਕਿਸੇ ਗੱਡੀ ਵਾਲੇ ਨੂੰ ਮੋਬਾਈਲ ਫੜਾਤਾ।
ਜੀ।
ਇਹਨਾਂ ਨੇ ਕਹਿਤਾ ਹੋਣਾ ਗੱਡੀ ਵਾਲੇ ਨੂੰ ਵੀ ਫਲਾਨੇ ਹੋਟਲ ਤੇ ਫੜਾ ਦੀ, ਹੋ ਸਕਦਾ ਸਾਡੇ ਵੱਲੋਂ ਜਾਂਦਾ ਹੋਵੇ, ਅਸੀਂ ਤਾਂ ਪਰ ਜਾਣਦੇ ਨਹੀਂ।
ਜੀ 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 ਜੀ।
ਜਦੋਂ ਸਾਡੇ ਬਾਅਦ 'ਚ ਬੰਦੇ ਇਹਨਾਂ ਕੋਲੇ ਗੇੜੇ ਮਾਰਨ ਲੱਗੇ,
ਜਦੋਂ ਤੁਸੀਂ ਜੇਲ੍ਹ 'ਚ ਸੀ ਉਦੋਂ ਕਿੰਨੇ ਪੈਸੇ ਟ੍ਰਾਂਸਫਰ ਹੋਏ ਤੁਹਾਡੇ ਖਾਤੇ ਚੋਂ?
ਉਦੋਂ ਪਹਿਲਾਂ ਪਹਿਲਾਂ ਕਰ ਲਈ ਜਮੀ, ਜਦੋਂ ਅਕਾਊਂਟ ਚੋਂ ਖਾਲੀ ਹੋ ਗਿਆ ਫਿਰ ਇਹਨਾਂ ਨੇ ਮੋਬਾਈਲ ਵਾਪਸ ਕਰਤਾ।
ਜੀ।
ਮੈਂ
ਨਹੀਂ, ਤੁਸੀਂ ਕਿਹਾ ਨਾ ਵੀ ਮੈਂ ਜੇਲ੍ਹ ਵਿੱਚ ਚਲਾ ਗਿਆ ਸੀਗਾ, ਤੇ ਉਸ ਤੋਂ ਬਾਅਦ ਵੀ ਐਂਟਰੀਆਂ ਹੋਈਆਂ ਗਈਆਂ ਖਾਤੇ?
ਹਾਂਜੀ, ਨਹੀਂ ਨਹੀਂ ਉਦੋਂ ਬਾਅਦ ਚ ਨਹੀਂ ਐਂਟਰੀ ਹੋਈ ਉਸ।
ਪਹਿਲਾਂ ਪਹਿਲਾਂ ਹੀ ਤੁਹਾਡੇ ਤੋਂ ਕਰਕੇ।
ਹਾਂਜੀ, ਪਹਿਲਾਂ ਪਹਿਲਾਂ ਹੀ ਮੇਰੇ ਕੋਲੇ ਮੋਬਾਈਲ ਬਾਅਦ ਚ ਮਿਲਿਆ ਮੈਨੂੰ, ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਚ ਮੋਬਾਈਲ ਮਿਲਿਆ। ਇਹਨਾਂ ਨੇ ਘਰ ਸਾਡੇ ਘਰੋਂ ਗਏ ਬੰਦੇ ਵੀ ਭਾਈ ਉਹਦੇ ਸਮਾਨ ਦਿਓ, ਮੋਬਾਈਲ ਇਹਨੇ ਦਿੱਤਾ ਅੱਠਾਂ ਦਸਾਂ ਦਿਨਾਂ ਨਾ, ਪੰਜਾਂ ਦਿਨਾਂ, ਸੱਤਾਂ ਦਿਨਾਂ ਬਾਅਦੋਂ ਬਾਹਰ ਜਿਹੜੀਆਂ ਮੇਰੀਆਂ ਫੋਟੋਆਂ ਜਾਂ ਕੋਈ ਸੀਕਰੇਟ ਕੋਈ ਵੀ ਕੰਮ ਸੀ, ਇਹਨਾਂ ਨੇ ਇੱਧਰ ਉੱਧਰ ਪਾਤੀਆਂ ਚਾਰੇ ਪਾਸੇ, ਜਿੱਥੇ ਨਹੀਂ ਵੀ ਸਮਝ ਲਓ ਪਾਉਣਾ ਚਾਹੀਦਾ ਸੀ ਕੋਈ ਚੀਜ਼, ਇਹਨਾਂ ਨੇ ਛੇੜਛਾੜ ਕੀਤੀ।
ਜੀ। ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਉਹ ਉਹ ਪਿਆ ਵੀ ਹਾਂ ਛੇੜਛਾੜ ਕੀਤੀ ਹੋਈ ਆ।
ਅੱਛਾ ਜੀ।
ਇਹ ਵੀ ਮੈਂ ਦਰਖਾਸਤ 'ਚ ਲਿਖਿਆ ਆ ਵੀ ਮੇਰੇ ਮੋਬਾਈਲ ਨਾਲ ਇਹਨਾਂ ਨੇ ਗਲਤ ਤਰੀਕੇ ਨਾਲ ਜੋ ਵੀ ਚੰਗਾ ਮਾੜਾ ਸੀਗਾ ਵਿੱਚ, ਇਹਨਾਂ ਨੇ ਉਹਦਾ ਨਜਾਇਜ਼ ਕਰਿਆ ਕੰਮ।
ਜੀ ਜੀ
ਹਾਂਜੀ, ਉਹਦਾ ਜੇਲ੍ਹ 'ਚੋਂ ਬਾਹਰ ਆ ਕੇ ਜਦੋਂ ਮੈਂ ਪੁੱਛਿਆ, ਮੋਬਾਈਲ ਘਰੇ ਪਿਆ ਸੀ, ਜਦੋਂ ਮੈਂ ਚੱਕ ਕੇ ਦੇਖਿਆ, ਘਰਦਿਆਂ ਨੂੰ ਕਿਸੇ ਨੂੰ ਤਾਂ ਪਤਾ ਹੀ ਨਹੀਂ ਸੀ ਇਹ ਗੱਲ ਦਾ।
ਜੀ। ਹੁਣ ਤੁਹਾਡਾ ਫੋਨ ਚੱਕਦਾ ਕਿ ਨਹੀਂ ਚੱਕਦਾ?
ਨਹੀਂ ਜੀ, ਫੋਨ ਨਹੀਂ, ਮੇਰਾ ਨਹੀਂ ਫੋਨ ਕਰਿਆ ਉਹਨੇ ਚੱਕਿਆ।
ਚੱਕਿਆ ਨਹੀਂ। ਤੁਸੀਂ ਕਦੇ ਕਦੇ
ਹਾਂਜੀ, ਡਿੰਪਲ ਨੇ ਇੱਕ ਵਾਰੀ, ਮੈਂ ਬਹੁਤ ਵਾਰੀ ਫੋਨ ਲਾ ਕੇ, ਹੁਣ ਉਹਨੇ ਮੈਨੂੰ ਬਲੌਕ ਕੀਤਾ ਹੋਇਆ।
ਜੀ।
ਬਹੁਤ ਦਿਨ ਪਹਿਲਾਂ ਮੇਰੀ ਗੱਲ ਹੋਈ ਸੀ ਉਹਦੀ, ਪਰ ਮੇਰੇ ਵਾਲੇ ਫੋਨ ਤੋਂ ਕਦੇ ਨਹੀਂ ਜੀ ਚੱਕਦਾ।
ਜੀ
ਮੈਂ ਤਾਂ ਦੂਜੇ ਦੇ ਕਿਸੇ ਦੇ ਫੋਨ ਤੋਂ ਲਾਉਣਾ, ਫੇਰ ਮਾੜੀ ਮੋਟੀ ਗੱਲਬਾਤ ਹੁੰਦੀ ਆ।
ਜੀ।
ਮੇਰੇ ਫੋਨ ਤੋਂ ਫੋਨ ਨਹੀਂ ਚੱਕਦਾ, ਨਾ ਉਹ ਚੱਕਦਾ, ਨਾ ਮਨੀ ਚੱਕਦਾ।
ਜੀ। ਤੁਸੀਂ ਕਦੇ ਘਰੇ ਜਾ ਕੇ ਤੁਸੀਂ ਪਰਿਵਾਰ ਨਾਲ?
ਹਾਂਜੀ, ਮੈਂ ਘਰੇ ਜਾ ਕੇ ਅੱਜ ਜਾ ਕੇ ਆਇਆ ਸੀ, ਮੈਂ ਪੁੱਛ ਕੇ ਆਇਆ ਸੀ, ਮੈਂ ਕਿਹਾ ਵੀ ਜੇ ਹੈਗਾ ਉਹਦੇ ਨਾਲ ਗੱਲਬਾਤ ਕਰਦੇ ਆ ਵੀ ਹਾਂ ਕਿੱਦਾਂ ਕਰਨਾ।
ਜੀ।
ਤੇ ਉਹਨਾਂ ਦੇ ਘਰੇ ਕੰਮ ਚੱਲਦਾ ਸੀਗਾ ਤੇ ਮਿਲਿਆ ਨਹੀਂ ਮੈਨੂੰ, ਘਰੇ ਤਾਂ ਮਿਲਿਆ ਨਹੀਂਗਾ।
ਜੀ। ਜੀ।
ਮਨੀ ਦੇ ਵੀ ਮੈਂ ਦੋ ਤਿੰਨ ਵਾਰੀ ਘਰੇ ਜਾਇਆ, ਅੱਜ ਵੀ ਜਾ ਕੇ ਆਵਾਂਗੇ, ਮਾਰਾਂਗੇ ਗੇੜਾ।
ਜੀ। ਕਿੰਨੇ ਕੁ ਜਦੋਂ ਪੇਪਰਾਂ ਤੇ ਸਾਈਨ ਕਰਦੇ ਸੀ ਉਦੋਂ ਕੀ ਭਰੋਸਾ ਦਵਾਇਆ ਜਾਂਦਾ ਸੀ ਬਾਰ-ਬਾਰ?
ਮੈਨੂੰ ਇਹ ਕਹੀ ਜਾਂਦੀ, ਪਹਿਲੀ ਵਾਰ ਜਦੋਂ ਮੈਂ ਪੇਪਰਾਂ ਤੇ ਸਾਈਨ ਕਰਕੇ ਦਿੱਤੇ, ਮੈਨੂੰ ਕਹਿੰਦਾ ਵੀ ਤੇਰੇ ਸਾਈਨ ਮਿਲੇ ਨਹੀਂਗੇ, ਵੀ ਤੁਹਾਨੂੰ ਦੁਬਾਰੇ ਸਾਈਨ ਕਰਨੇ ਪੈਣੇ ਆ।
ਜੀ। ਜੀ।
ਜੇ ਮੈਨੂੰ ਪਤਾ ਹੁੰਦਾ ਵੀ ਇਹ ਬੰਦਾ ਠੱਗ ਆ ਜਾਂ ਕੋਈ, ਦੇਖੋ ਜੀ ਆਪਾਂ ਬਿਨਾਂ ਪਲੇਨ ਪੇਪਰ ਤੇ ਸਾਈਨ ਨਹੀਂ ਕਰਦੇ, ਆਪਾਂ ਨੂੰ ਪਤਾ ਹੁੰਦਾ ਵੀ ਕੋਈ ਕੁਝ ਵੀ ਕਰ ਸਕਦਾ, ਪਰ ਮੈਨੂੰ ਯਕੀਨ ਸੀ ਇਹਨਾਂ ਤੇ।
ਜੀ। ਹਾਂ।
ਇਹ ਨਹੀਂ ਵੀ ਮੈਂ ਇਹਨਾਂ ਨੂੰ ਜਾਣਦਾ ਸੀ, ਮੈਨੂੰ ਇਸ ਲਈ ਯਕੀਨ ਸੀ। ਜਿਹੜੇ ਬੰਦੇ ਨੇ ਮੈਨੂੰ ਭੇਜਿਆ ਸੀ ਉਹਦੇ ਉੱਤੇ ਮੈਨੂੰ ਪੂਰਾ ਯਕੀਨ ਸੀ ਵੀ ਇਹ ਬੰਦਾ ਇੱਕ ਨਹੀਂ ਕਰ ਸਕਦਾ।
ਜੀ।
ਇਹਨੇ ਸਾਈਨ ਕਰਾਏ, ਸਾਈਨ ਕਰਾ ਕੇ ਬਾਅਦ ਚ ਪਤਾ ਲੱਗਦਾ ਜੀ, ਕਹਿੰਦਾ ਜੀ ਮੇਰੇ ਤੋਂ ਇਹਨੇ ਵਿਆਜੂ ਪੈਸੇ ਲਏ ਸੀ। ਮੈਨੂੰ ਕੋਈ ਪ੍ਰੂਫ ਤਾਂ ਦਿਖਾਵੇ ਵੀ ਕਿੱਥੇ ਤੇਰੀ ਦੁਕਾਨ ਖੋਲ੍ਹੀ ਹੋਈ ਸੀ ਜਿਹੜਾ ਤੂੰ ਵਿਆਜ ਤੇ ਪੈਸੇ ਦਿੰਦਾ ਸੀ।
ਜੀ। ਵੈਸੇ ਵੀ ਵਿਆਜ ਤੇ ਪੈਸੇ ਦੇਣ ਲਈ ਇੱਕ ਲਾਇਸੈਂਸ ਹੋਣਾ ਚਾਹੀਦਾ। ਬਿਲਕੁਲ।
ਹਾਂਜੀ ਹਾਂਜੀ, ਵੀ ਇਹਦੀ ਜਾਂ ਕੋਈ ਦੁਕਾਨ ਖੋਲ੍ਹੀ ਹੈ ਜਾਂ ਇਹਦਾ ਕੋਈ ਮਹਿਕਮਾ ਇਹੋ ਜਿਹਾ ਕੰਮ ਕਰਦਾ, ਫਾਈਨੈਂਸ ਦਾ ਕੰਮ ਕਰਦਾ, ਵੀ ਇਹਨੇ ਮੈਨੂੰ ਵਿਆਜ ਤੇ ਪੈਸੇ ਦਿੱਤੇ।
ਜੋ ਜੀ
ਮੇਰਾ ਇਹਨੇ ਕੀ ਡਾਕੂਮੈਂਟ ਰੱਖੇ, ਮੇਰੀ ਕੀ ਇਹਨੇ ਕੋਈ ਜ਼ਮੀਨ ਦੇ ਕਾਗਜ਼ ਰੱਖੇ ਜਿਹੜੇ ਇਹਨੇ ਮੈਨੂੰ ਪੰਜ ਲੱਖ ਰੁਪਇਆ ਵਿਆਜ ਤੇ ਦਿੱਤਾ।
ਜੀ।
ਮੇਰੇ ਨਾਲ ਇਹਦੀ ਕੀ ਜਾਣ ਪਛਾਣ ਸੀ?
ਜੀ।
ਮੈਂ ਕਦੇ ਇਹਦੇ ਨਾਲ ਮੇਰੀ ਫੋਨ ਤੇ ਗੱਲ ਹੋਈ ਵੀ, ਕਦੇ ਮੈਂ ਇਹਨੂੰ ਮਿਲਿਆ ਹੋਵਾਂ?
ਜੀ।
ਕਦੇ ਵੀ ਨਹੀਂ ਅੱਜ ਤੱਕ।
ਜੀ। ਹਮੇਸ਼ਾ ਇਹੀ ਕਹਿੰਦਾ ਰਿਹਾ ਕਿ ਮੇਰੇ ਸਹੁਰਾ ਸਾਹਿਬ ਜੱਜ ਸਾਹਿਬ।
ਹਾਂਜੀ, ਮੈਨੂੰ ਇਹ ਕਹਿੰਦਾ ਕਹਿੰਦਾ ਮੇਰਾ ਸਹੁਰਾ ਜੱਜ ਆ, ਮੈਂ ਵਕੀਲ ਲੱਗਿਆ ਹੋਇਆ। ਬਸ ਆਹ ਦੋ ਗੱਲਾਂ ਨੇ ਉਹਨੇ ਮੈਨੂੰ ਮੈਨੂੰ ਲੱਗਿਆ ਵੀ ਚਲੋ ਹੋ ਸਕਦਾ, ਕਿਉਂ ਜਦੋਂ ਇਹ ਕਾਗਜ਼ ਪੱਤਰ ਲੈ ਕੇ ਆਉਂਦੇ ਹਾਈ ਕੋਰਟ ਦੇ ਜੱਜ ਤੇ ਇਹਦੇ ਕੋਲੇ ਫਾਈਲਾਂ ਹੁੰਦੀਆਂ ਸੀਗੀਆਂ ਆਪਦੀ ਵੀ, ਇਹਦੇ ਕੋਲੇ ਫਾਈਲ ਹੁੰਦੀ ਵੀ ਮੈਂ ਵਕੀਲ ਆ, ਹਰਪ੍ਰੀਤ ਲਿਖਿਆ ਹੁੰਦਾ ਸੀ ਉੱਤੇ, ਤੇ ਜੱਜ ਦੇ ਵੀ ਇਹਦੇ ਕੋਲੇ ਫਾਈਲਾਂ ਹੁੰਦੀਆਂ।
ਜੀ ਜੀ ਜੀ।
ਮੈਨੂੰ ਐ ਹੋ ਗਿਆ ਵੀ ਚਲੋ ਹੋ ਸਕਦਾ ਵੀ ਜਿਹੜਾ ਕਾਗਜ਼ ਪੱਤਰ ਚੱਕੀ ਫਿਰਦਾ, ਆਪਾਂ ਨੂੰ ਇਹੀ ਵਿਸ਼ਵਾਸ ਹੁੰਦਾ।
ਬਿਲਕੁਲ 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 ਬਿਲਕੁਲ।
ਵੈਸੇ ਪਤਾ ਲੱਗਿਆ ਮੈਨੂੰ ਬਾਅਦ 'ਚ ਵੀ ਇਹ ਸਿਰੇ ਦਾ ਠੱਗ ਆ, ਸਾਰੇ ਪਾਸੇ ਇਹਨੇ ਬਹੁਤ ਜਗ੍ਹਾ ਠੱਗੀਆਂ ਗਿਆ।
ਜੀ
ਕਈ ਬੰਦੇ ਸ਼ਰਮ ਨਾਲ ਬੋਲਦੇ ਨਹੀਂ ਹੈਗੇ, ਠੀਕ ਆ ਵੀ ਚਲੋ ਛੱਡੋ ਆਪਾਂ ਕੀ, ਇਹ ਠੱਗੀਆਂ ਕਰਦੇ ਹੀ ਉਹਨਾਂ ਨੇ ਨਾ ਜਿਹੜੇ ਬੰਦੇ ਪੰਜਾਬ 'ਚ ਨਹੀਂ ਰਹਿੰਦੇ।
ਜੀ ਜੀ ਜੀ
ਜਿਹੜਾ ਬੰਦਾ ਪੰਜਾਬ 'ਚ ਰਹਿੰਦਾ ਪ੍ਰੋਪਰ ਉਰੇ ਦਾ, ਉਹਦੇ ਨਾਲ ਛੇਤੀ ਇਹ ਠੱਗੀ ਨਹੀਂ ਕਰਦੇ।
ਜੀ
ਇਹ ਠੱਗੀ ਕਰਦੇ ਨੇ ਮਹਾਜਨ ਬੰਦੇ ਨਾਲ ਠੱਗੀ ਲਾ ਲੈਣੀ ਆ।
ਜੀ
ਜਿਹੜਾ ਉਰੇ ਘੱਟ ਰਹਿੰਦਾ ਹੋਵੇ, ਜਿਹਨੂੰ ਆਉਣਾ ਜਾਣਾ ਮਹਿੰਗਾ ਪਵੇ ਵੀ ਹਾਂ ਯਾਰ ਛੱਡੋ ਯਾਰ ਕੀ ਆਪਾਂ ਲੈਣਾ।
ਜੀ ਜੀ
ਪੂਰੇ ਸਿਰੇ ਦੇ ਠੱਗ ਨੇ, ਸਾਰੀ ਜਗਰਾਵਾਂ 'ਚ ਪਤਾ ਹੀ ਹੈ ਇਹਨਾਂ ਦਾ।
ਜੀ ਬਿਲਕੁਲ।
ਚਲੋ ਮੈਨੂੰ ਤਾਂ ਬਾਅਦ 'ਚ ਪਤਾ ਲੱਗਿਆ, ਉਹਨਾਂ ਨੂੰ ਤਾਂ ਪਹਿਲਾਂ ਪਤਾ ਸੀਗਾ ਵੀ ਇਹ ਠੱਗ ਆ।
ਜੀ। ਲਾਸਟ ਦੇ ਵਿੱਚ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਲੋਕਾਂ ਨੂੰ ਮੈਸੇਜ ਇਹੀ ਦੇਣਾ ਬਈ ਇਹੋ ਜਿਹੇ ਠੱਗਾਂ ਤੋਂ ਬਚੋ।
ਜੀ।
ਤੇ ਇਹਦਾ ਮੈਂ ਪ੍ਰਸ਼ਾਸਨ ਨੂੰ ਵੀ ਇਹ ਕਹਿਣਾ ਚਾਹੁੰਦਾ, Bhagwant Maan ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਵੀ ਜਿੰਨਾ ਚਿਰ ਇਹ ਠੱਗ ਨੇ ਬਾਈ ਜਾਂ ਤਾਂ ਇਹ ਸੁਧਰਨ, ਨਹੀਂ ਫਿਰ ਬਾਈ ਮੇਰੇ ਵਰਗਾ ਅੱਕਿਆ ਹੋਇਆ ਸੁਧਾਰੂਗਾ।
ਜੀ ਜੀ ਜੀ।
ਠੀਕ ਆ। ਇੱਕ ਤੁਸੀਂ ਇਹਨਾਂ ਦੇ ਨੱਥ ਪਾਓ। ਤੁਸੀਂ ਕਹਿੰਦੇ ਬਹੁਤ ਹੋ ਵੀ ਅਸੀਂ ਰਿਸ਼ਵਤਖੋਰੀ ਬੰਦ ਕਰਤੀ, ਤੁਸੀਂ ਆਪ ਪ੍ਰੋਪਰ ਜਾ ਕੇ ਕਿਸੇ ਦਫ਼ਤਰਾਂ 'ਚ ਚੱਕਰ ਮਾਰ ਕੇ ਦੇਖੋ।
ਜੀ ਜੀ।
ਮੈਨੂੰ ਪਤਾ ਮੇਰਾ ਕੇਸ ਚੱਲਦੇ ਨੂੰ ਕਿੰਨੇ ਦਿਨ ਹੋ ਗਏ, ਅਜੇ ਤੱਕ ਮੈਨੂੰ ਉਹਨਾਂ ਨੇ ਰਾਹ ਸਿਰਾ ਨਹੀਂ ਦਿੱਤਾ।
ਜੀ ਜੀ
ਇਹ ਬੰਦਾ ਥਾਣੇ ਦੇ ਸਾਹਮਣੇ ਘਰ ਹੋਵੇ, ਠੀਕ ਆ ਜੀ, ਥਾਣੇ ਦੇ ਸਾਹਮਣੇ ਘਰ ਪਾਇਆ ਹੋਵੇ ਤੇ ਉਹਨੂੰ ਪੁਲਿਸ ਛੇ ਮਹੀਨਿਆਂ ਤੋਂ ਪੁੱਛ ਗਿੱਛ ਨਾ ਕਰ ਸਕੇ।
ਜੀ ਜੀ।
ਇੱਕ ਵਾਰੀ ਅਸੀਂ ਕਿਹਾ, ਕਹਿੰਦੇ ਜੀ ਅਸੀਂ ਉਹਨਾਂ ਦੇ ਘਰਾਂ 'ਚ ਜਾ ਨਹੀਂ ਸਕਦੇ, ਪੈਸੇ ਦੇ ਠੱਗੀ ਦੇ ਮਾਮਲੇ 'ਚ ਨਹੀਂ ਜਾ ਸਕਦੇ।
ਜੀ।
ਇਹੀ ਕੋਈ ਕੇਸ ਹੁੰਦਾ, ਕਿਸੇ ਕੋਲੇ ਸਟਾਂ ਖੰਡ ਫੀਮ ਹੁੰਦੀ, ਮੈਂ ਅਗਲੇ ਨੂੰ ਸੁੱਤੇ ਪਏ ਨੂੰ ਚੱਕ ਕੇ ਲਿਆਉਂਦੇ।
ਜੀ।
ਇਹ ਕੰਮ 'ਚ ਜਾਂਦੇ, ਇਹ ਵੀ ਤਾਂ ਉਦੋਂ ਬੜਾ ਕੰਮ ਆ ਜੀ, ਕਿਸੇ ਗਰੀਬ ਬੰਦੇ ਦੇ ਪੈਸੇ ਮਾਰਨੇ ਕੋਈ ਮਾੜੀ ਮੋਟੀ ਗੱਲ ਆ?
ਬਿਲਕੁਲ।
ਅੱਠ ਨੌ ਲੱਖ ਰੁਪਇਆ ਮਾਰ ਲੈਣਾ, ਆਪਾਂ ਹਰ ਇੱਕ ਬੰਦਾ ਮਿਹਨਤ ਕਰਦਾ।
ਬਿਲਕੁਲ। ਜੀ। ਕਲਯੁਗੀ ਦੁਨੀਆ, ਕਲਯੁਗੀ ਦੁਨੀਆ ਦੇ ਵਿੱਚ ਅੱਜ ਕੱਲ੍ਹ ਵਿਸ਼ਵਾਸ ਤੇ ਕੈਸੇ ਕੈਸੇ ਲੋਕੀ ਧੋਖੇ ਕਰਦੇ, ਕਿਵੇਂ ਕਿਵੇਂ ਠੱਗੀਆਂ ਕਰਦੇ। ਬਾਈ ਤੋਂ ਪੂਰੀ ਕਹਾਣੀ ਸੁਣੀ। ਇੱਕ ਵਾਰ ਅਸੀਂ ਜਿਸ ਵਿਅਕਤੀ ਦਾ ਬਾਈ ਨੇ ਨਾਮ ਲਿਆ, ਉਸ ਵਿਅਕਤੀ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਸਾਹਮਣੇ ਸੱਚ ਤੇ ਝੂਠ ਦਾ ਪਰਦਾ ਸਾਫ਼ ਕਰ ਸਕੀਏ। ਅਸੀਂ ਤੁਹਾਡੇ ਮੈਸੇਜਾਂ ਦੀ ਕਮੈਂਟ ਬਾਕਸ ਵਿੱਚ ਵੇਟ ਕਰਾਂਗੇ। ਤੁਸੀਂ ਦੱਸਣਾ ਕਿ ਦੋਨਾਂ ਵਿੱਚੋਂ ਕੌਣ ਸਹੀ ਤੇ ਕੌਣ ਗਲਤ ਹੈ। ਆਉਣ ਵਾਲਾ ਸਮਾਂ ਦੱਸੂਗਾ ਕਿ ਇਸ ਕਹਾਣੀ ਵਿੱਚ ਹੋਰ ਮੋੜ ਕੀ ਕੀ ਆਉਣਗੇ। ਧੰਨਵਾਦ ਬਾਈ ਜੀ।
ਸਤਿ ਸ਼੍ਰੀ ਅਕਾਲ।